ਦੱਸੋ, 2.5-3 ਘੰਟੇ ਹੋ ਗਏ ਅਸੀਂ ਧੁੱਪੇ ਖੜੇ ਰਹੇ ਹਾਂ।
ਬਾਈ, ਤੁਹਾਨੂੰ ਬੇਨਤੀ ਕੀਤੀ ਸੀ ਬਾਈ ਇੱਥੇ ਤੁਹਾਨੂੰ ਬੇਨਤੀ ਕੀਤੀ ਸੀ।
ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਲਾਗੇ ਵੀ ਗਏ ਆ। ਪਹਿਲਾਂ ਮੇਰੀ ਸੁਣ ਤਾਂ ਲੈ, ਅਸੀਂ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਸਿਰੇ ਚੜਿਆ ਪ੍ਰੋਗਰਾਮ, ਕੋਈ ਦਖਲਅੰਦਾਜ਼ੀ ਕੀਤੀ, ਕੋਈ ਨਾਰਾਬਾਜ਼ੀ ਕੀਤੀ?
ਬੇਨਤੀ ਕੀਤੀ ਨਾ। ਨਹੀਂ ਨਹੀਂ ਚੜਿਓ,
ਸਾਨੂੰ ਵੀ ਪਤਾ ਪ੍ਰੋਗਰਾਮ ਕਰਨਾ ਹੈ ਤਾਂ ਕਰਨ ਦਿੱਤਾ ਜਾਵੇ। ਹਾਂ, ਜਾਂਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਜਾਂਦੇ, ਪਰ dimpi Dhillon ਸਾਹਿਬ ਨਹੀਂ ਰੁਕੇ।
ਜਾਓ ਘਰੇ, ਜਾਓ ਘਰੇ। ਨਹੀਂ ਬਾਈ, kotli 'ਚ ਇੱਕ ਮੁੱਦਾ ਹੈ, ਇੱਥੇ ਗਰਾਊਂਡ ਦਾ ਮੁੱਦਾ ਸੀਗਾ ਕਿ ਸਿੱਖਿਆ ਸਕੂਲ ਦੀ ਡਿਵੈਲਪਮੈਂਟ ਦਾ ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਗਿਆ ਬੰਦਾ, ਉਹਨੂੰ ਅਸੀਂ ਸਵਾਲ ਜਵਾਬ ਕਿਹੜੀ ਗੱਲ 'ਚ ਕਰੀਏ? ਜਿਹੜੀ ਉਹਦਾ ਗਿੱਦੜਬਾਹਾ ਬਾਹਰ ਖੁੱਲਾ ਪਿਆ, ਜਾ ਕੇ ਜਿੱਥੇ ਮਰਜ਼ੀ ਬਹਿ ਜਾਓ।
ਮੰਗਾਂ ਨਾ ਤਾਂ ਮੇਰੀ ਨਿੱਜੀ ਮੰਗ ਹੈ।
ਅਸੀਂ kotli ਵਾਲੇ ਨਹੀਂ ਆਉਂਦੇ
ਬਈ ਯਾਰ, ਐ ਤਾਂ ਉਹਦਾ ਘਰ ਵੀ ਹੈਗਾ।
ਯਾਰ, ਪਾਰਟੀਆਂ ਦਾ
ਹਾਂ, 8 ਕਿੱਲੇ ਜ਼ਮੀਨ ਤੂੰ ਪੈਸੇ ਲੈ ਕੇ ਤੂੰ ਮੁੱਕਰਿਆ ਹੈ।
ਬਾਈ ਦੀ ਲੜਾਈ ਆ।
ਤੂੰ ਕਰੋੜਾਂ ਰੁਪਈਆ।
ਤੂੰ ਉਹਦਾ ਮੁੱਦਾ ਹੈ ਨਹੀਂ ਜੌਂਦ ਦਾ। ਸੁਣ ਲੈ ਮੇਰੀ ਗੱਲ ਇੱਕ ਮਿੰਟ, ਸੁਣ ਲੈ ਤੂੰ ਤਾਂ, ਸੁਣ ਲੈ, ਸੁਣ ਲੈ।
ਯਾਰ, ਗਿੱਦੜਬਾਹੇ ਦਾ ਮਸਲਾ ਨਹੀਂ ਵੀਰੇ ਉਹ। ਤੁਸੀਂ ਜਾਓ ਬਾਹਰ ਚੋਂ ਤੇ ਚੱਕ ਲਓ ਯਾਰ।
ਚੌਂਕੇ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ ਤੇ ਸਾਰਿਆਂ ਦੇ ਕੁੱਟ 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 ਕੇ ਉਹਨਾਂ ਦੇ ਮੌਰ ਛਾਂਗ ਤੇ।
ਬਾਈ, ਚੌਕਾ ਗਿੱਦੜਬਾਹਾ ਪਿੰਡ ਦਾ ਨਹੀਂ, ਹਲਕੇ ਦਾ ਪਿੰਡ ਨਹੀਂ ਗਿੱਦੜਬਾਹੇ ਦਾ।
ਅਸੀਂ ਇੰਟੈਲੀਜੈਂਸ ਸੀਆਈਡੀ ਨਾਲ ਸਾਡੀ ਗੱਲ ਚੱਲ ਰਹੀ ਸੀ ਵੀ ਕੋਸ਼ਿਸ਼ ਕਰ ਰਹੇ ਹਾਂ।
ਆਈ
ਡੀਐਸਪੀ ਗਿੱਦੜਬਾਹਾ ਦਾ ਫੋਨ ਆਇਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੀ ਗੱਲ ਕਰਾਵਾਂਗੇ। ਅਸੀਂ ਆਖਦੇ ਸੀ ਵੀ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਗਰਾਂਟਾਂ ਦੇ ਕੇ ਗਏ, ਇਹਨਾਂ ਦਾ ਤਾਂ ਫਾਇਦਾ ਹੈ। ਜਿਹੜੇ ਚੌਂਕੇ ਸਕੂਲ ਦੇ ਵਿੱਚ ਅਧਿਆਪਕਾਂ ਦੀ ਛਿੱਲ ਲਾਤੀ ਮਾਰ ਮਾਰ ਬੌਰ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਉਹਨੂੰ ਜੇਲ੍ਹ ਦੇ ਵਿੱਚ ਡੱਕਤਾ ਸਣੇ ਉਹਦੀ ਮਾਂ ਨੂੰ। ਉਹ ਸਕੂਲ ਦੇ ਵਿੱਚੋਂ ਆਦਰਸ਼ ਸਕੂਲਾਂ ਦਾ ਚੇਅਰਮੈਨ ਆ ਭਗਵੰਤ ਮਾਨ ਆ। 24 ਜਿਹੜੇ ਆਦਰਸ਼ ਸਕੂਲ ਆ, ਚੌਂਕੇ ਸਕੂਲ ਆਦਰਸ਼ ਸਕੂਲ ਦੇ ਵਿੱਚ ਆਉਂਦਾ। ਉੱਥੇ 13 ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ ਭੇਜਤਾ, ਉਹ ਟੀਚਰਾਂ ਨੂੰ ਵੀ ਜੇਲ੍ਹ ਭੇਜਤਾ, 35 ਕਿਸਾਨਾਂ ਨੂੰ ਵੀ ਜੇਲ੍ਹ ਭੇਜਤਾ ਸੀ, ਜਿਹਦੇ ਵਿੱਚ ਦੂਜੇ ਕਿਸਾਨ ਰਿਹਾ ਹੋ ਗਏ, 4 ਕਿਸਾਨ ਅਜੇ ਵੀ ਜੇਲ੍ਹ ਦੇ ਵਿੱਚ ਹੈ।
ਇਹ ਕਹਿੰਦੇ ਕਾਨੂੰਨ ਬਹੁਤ ਚੰਗੇ ਆ ਤੇ ਤੁਸੀਂ ਸੁੰਦਰ ਲੋਕਾਂ ਦੀਆਂ ਕੰਧਾਂ ਦੇ ਲਾਏ ਕਾਨੂੰਨ ਬਹੁਤ ਚੰਗੇ ਆ।
ਕਿੱਥੇ ਆ ਬਾਦਲ ਕੇ? ਕਿੱਥੇ ਆ ਬਾਦਲ ਕੇ ਅੱਜ? ਕਿੱਥੇ ਬਾਦਲ ਕੇ ਕਿੱਥੇ ਆ?
ਉਦੋਂ ਤੁਸੀਂ ਉਹਨਾਂ 'ਚ ਸੀ, ਉਦੋਂ ਤੁਸੀਂ ਉਹਨਾਂ ਦੇ ਸਰਪੰਚ ਬਣਿਆ।
ਐਮਐਲਏ ਸਾਹਿਬ ਦੀ ਸ਼ਾਨ ਦੇ ਖਿਲਾਫ ਅਸੀਂ ਕਿਸੇ ਬੰਦੇ ਨੂੰ ਬੋਲਣਾ ਅਲਾਉ ਨਹੀਂ ਕਰਾਂਗੇ। ਜੇ ਕੋਈ ਗੱਲ ਆ, ਉਹਦੇ ਬਾਹਰ ਚ ਛਾਂ ਬਣੀ ਹੋਈ ਆ ਵਧੀਆ, ਉਹਦੇ ਘਰੇ ਜਾਣ। ਜੇ ਘਰੇ ਨਹੀਂ ਜਾਣਾ ਚਾਹੁੰਦੇ, ਕਹਿੰਦੇ ਅਸੀਂ ਨਹੀਂ ਜਾਣਾ।
ਦਵਿੰਦਰ ਨਹੀਂ, ਛੋਟੇ ਵੀਰ, ਕੋਈ ਵੀ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਸਾਡੀ ਜਥੇਬੰਦੀ ਦਾ ਬੋਲਿਆ ਹੋਵੇ, ਅਸੀਂ ਦੇਣ ਦੇਣ ਨੂੰ।
ਤੂੰ ਉੱਠੇਗਾ ਤੈਨੂੰ ਪੁੱਤ, ਅਸੀਂ ਤੈਨੂੰ ਵੀ ਪਾਵਾਂਗੇ, ਤੂੰ ਉੱਠੇਗਾ।
ਇੱਥੇ ਨੌਕਰੀਆਂ ਕਰਦੇ ਸੀ, ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ, ਉਹ ਤਾਂ ਬੇਰੁਜ਼ਗਾਰ ਹੋ ਗਏ। ਉਹਨਾਂ ਨੇ ਜੇਲ੍ਹਾਂ ਵੀ ਕੱਟ ਲਈਆਂ, ਉਹਨਾਂ ਨੇ ਕੁੱਟਾਂ ਵੀ ਖਾ ਲਈਆਂ, ਉਹਨਾਂ ਦਾ 3 ਵਾਰ ਧਰਨਾ ਵੀ ਚੁਕਾਤਾ, 13 ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ, ਵੀ ਉਹਨਾਂ ਨੂੰ ਰੁਜ਼ਗਾਰ ਵਾਪਸ ਆ ਜਾਏ। ਜਾਈ ਫਿਰਦੇ ਅਸੀਂ ਚਿੱਟਾ ਵੇਚਦੇ ਆ, ਅਸੀਂ ਚਿੱਟਾ ਵੇਚਦੇ ਆ ਜੁੜੀਆਂ ਵਾਲੇ, ਉਹ ਜੁੜੀਆਂ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਆ, ਅਸੀਂ ਚਿੱਟੇ ਦੇ ਵਪਾਰੀ ਆ।
ਆਇਆ ਕਿੱਥੋਂ ਆਇਆ? ਚਿੱਟਾ ਸਾਡਾ ਬਣੀ ਜਾਂਦਾ ਯਾਰ, ਸਰਕਾਰ ਲੱਗੀ ਹੋਈ ਹੈ, ਯੁੱਧ ਨਸ਼ਾ ਵਿਰੁੱਧ ਚਲਾ ਰੱਖਿਆ, ਕਮੇਟੀ ਬਣਾਈ ਆ ਉਹਦੇ ਦਮ ਤੇ ਨਸ਼ਾ ਬਾਈ, ਠੀਕ ਹੈ।
ਨਹੀਂ ਰੱਖਾਂਗੇ ਬਾਈ।
ਸਾਡਾ ਪਿੰਡ ਨਾ ਬਦਨਾਮ ਕਰੋ। ਸਾਡਾ ਨਸ਼ਾ ਵਿਰੋਧੀ ਕਮੇਟੀ ਬਣੀ ਹੈ 2019 ਚ, ਪਹਿਲਾਂ ਬਣੀ ਹੈ ਨਾ ਨਸ਼ਾ ਵਿਰੋਧੀ ਕਮੇਟੀ।
ਸਾਡੇ ਚਲੋ ਛੋਟੇ ਪਿੰਡ ਦੇ ਵਿੱਚ ਜ਼ਿਲ੍ਹਾ ਪ੍ਰਧਾਨ, ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ ਹੈ, ਸਾਡਾ ਫਰਜ਼ ਹੈ ਉਹਨੇ ਜਦੋਂ ਲਿਖਿਆ ਪ੍ਰੋਗਰਾਮ।
ਨਸ਼ਾ ਵਿਰੋਧੀ ਕਮੇਟੀ ਕੰਮ ਕੀਤਾ ਤੁਹਾਡਾ ਐ। ਫਿਰ ਬਾਈ, ਤੁਸੀਂ ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ, ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ?
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਹੈ, ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ?
ਅਸੀਂ ਤਾਂ ਧੁੱਪੇ ਖੜੇ ਆ, ਤੁਹਾਡੀ ਵੇਟ ਕੀਤੀ, ਵੇਟ ਕੀਤੀ।
ਅਸੀਂ ਮਿਹਨਤ ਕੀਤੀ ਹੈ। ਮੱਲਣ ਪਿੰਡ ਜਾਵੜੋ ਬਾਈ, ਅਸੀਂ ਕਹਿੰਦੇ ਸਾਡਾ kotli ਤੇ ਨਾ ਬਣਾਓ।
ਮੱਲਣ ਵੀ ਜਾਵਾਂਗੇ, ਮੱਲਣ ਵੀ ਘੇਰਾ।
ਅਸੀਂ ਆਪਦੇ kotli ਨੂੰ ਸੱਜਾ
ਅਸੀਂ ਨਸ਼ਾ ਵਿਰੋਧੀ ਸਾਨੂੰ ਸੱਦਿਆ ਗਿਆ, ਅਸੀਂ ਤਾਂ ਆਏ ਆ।
ਅਸੀਂ ਬਣਾ ਰਹੇ ਆਪਦੇ ਪਿੰਡ ਆ ਉਹਨਾਂ ਦੇ ਸਰਪੰਚ ਅਸੀਂ ਬਣਾਏ ਆਪਦੇ ਪਿੰਡਾਂ ਦੇ।
ਪਿੰਡ ਦੇ ਵਿੱਚ ਹੁਣ ਤੁਸੀਂ ਗਰਾਊਂਡ ਲੈਵਲ ਤੇ ਵੀ ਵੇਖੋ ਵੀ ਗੱਲ।
ਇਹਦੇ ਫਾਇਰ ਵੱਜਿਆ, ਭਰਾ ਦੇ ਹੱਕ 'ਚ ਆਵਾਜ਼ ਚੱਕੀ, ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈ। ਡਿੰਪੀ ਢਿੱਲੋਂ ਨੂੰ ਅੱਜ ਵੀ ਆਦੇ ਲੋਕਾਂ ਦਾ ਹਮਦਰਦੀ ਹੈ ਨਾ, ਇਸ ਬੰਦੇ ਨੂੰ ਨੌਕਰੀ ਦੇ।
ਅੱਜ ਵੀ
ਇਹ ਜਿਹੜੇ ਲੜਾਈ ਲੜੀ ਇਹਦੇ ਪੱਖ 'ਚ ਫਾਇਰ ਵੱਜਿਆ। ਚੱਲ ਦੱਸੋ।
ਪੁੱਛੋ ਉਹਨੂੰ ਪ੍ਰਧਾਨ ਨੂੰ ਆਪਦੇ ਨੂੰ, ਤੁਹਾਡੇ ਪ੍ਰਧਾਨ ਨੂੰ ਪੁੱਛੋ ਬਾਬਾ।
ਪ੍ਰਧਾਨ ਨੂੰ ਪੁੱਛ, ਕੀ ਪੁੱਛਣਾ ਉਹਨੂੰ?
ਤੁਸੀਂ ਪੁੱਛੋ, ਮੈਂ ਤਾਂ ਗੱਲ ਦੱਸ ਦਿਓ
ਉਹ ਯਾਰ
ਮੈਂ ਕੀ ਪੁੱਛਣਾ?
ਜਵਾਬ
ਅਸੀਂ ਪ੍ਰਧਾਨ ਦੱਸ ਰਿਹਾ ਵੀ ਫੜਿਆ ਮੋਟਰਸਾਈਕਲ ਯੂਨੀਅਨ ਦਾ ਮੋਟਰਸਾਈਕਲ।
ਕਿਹਦਾ ਮੋਟਰਸਾਈਕਲ ਸੀ? ਯੂਨੀਅਨ ਦਾ ਮੋਟਰਸਾਈਕਲ। ਬੰਦੇ ਕੌਣ ਸੀ? ਚਿੱਟੇ ਵਾਲੇ ਸੀ।
ਚਿੱਟੇ ਵਾਲੇ ਸੀ। ਚਿੱਟਾ ਆਇਆ ਕਿੱਥੋਂ ਹੈ?
ਕਿੱਥੋਂ ਆਇਆ ਯਾਰ?
ਚਿੱਟਾ ਆਇਆ ਕਿੱਥੋਂ ਹੈ? ਸਰਕਾਰਾਂ ਤੋਂ।
ਯੂਨੀਅਨ ਵਾਲੇ ਨੁਮਾਇੰਦੇ ਦਾ ਮੋਟਰਸਾਈਕਲ ਭਜਾਈ ਫਿਰਦੇ ਆ ਚਿੱਟੇ ਵਾਲੇ।
ਯਾਰ ਐਵੇਂ
ਮੈਂ ਕਿਹਾ ਯਾਰ ਕੋਈ ਨਹੀਂ,
ਮੁੰਡਿਆਂ ਦੇ ਵੀ ਨਹੀਂ ਹੋਇਆ,
ਇੱਕ ਮਿੰਟ, ਜੇ ਕੋਈ
ਜਥੇਬੰਦੀ ਦਾ ਉਹ ਮੁੰਡਾ ਤੇ
ਕਿਸੇ ਮੁੰਡੇ ਦੇ ਨਹੀਂ ਹੋਇਆ।
ਇੱਕ ਮਿੰਟ, ਜੇ ਕੋਈ ਮੋਟਰਸਾਈਕਲ ਸ਼ਮਿੰਦਰ,
ਪਰਚਾ FIR ਦਰਜ ਹੈ। ਤੁਹਾਡਾ ਮੁੰਡਾ ਛੱਡਿਆ ਉਹਨਾਂ ਨੇ।
ਮੈਂ ਮਿਲ ਕੇ ਆਇਆ।
ਅਸੀਂ ਹੱਕ ਦੇ ਨਾਲ ਮਾਰਿਆ ਹਾਦਾ।
ਜੇ ਮੋਟਰਸਾਈਕਲ ਮੰਗ ਕੇ ਲੈ ਗਿਆ ਕੋਈ,
ਅਸੀਂ ਨਹੀਂ ਜਾਣਾ। ਪੁੱਛੋ, ਮੰਗ ਗਈ ਨਹੀਂ ਪੁੱਤਰਾ ਸੀ ਇਹਦਾ ਯਾਰ, ਕਿਉਂ ਜਾਂਦੇ ਹੋ ਪਰਸਨਲ?
ਯਾਰ ਮੇਰੀ ਇਹ ਗੱਲ ਇੱਕ ਸੁਣ ਤਾਂ ਲੈ, ਪੁੱਛਾਂਗੇ, ਪੁੱਛ ਲਾਂਗੇ।
ਪੁੱਛੋ ਪ੍ਰਧਾਨ ਕੋਲੇ ਖੜਾ, ਪੁੱਛੋ। ਆਹ ਗੱਲ ਕੱਟਣਾ ਦਿਓ।
ਮੇਰੀ ਦਾ ਫਾਇਦਾ ਤਾਂ ਸੀ ਜੇ ਸਾਡੇ ਵਿੱਚ ਖੜਦਾ ਸ਼ਮਿੰਦਰ।
ਹੁਣ
ਅੱਜ ਲੋਕ ਸਾਨੂੰ ਹਿੱਕ ਨਾਲ ਲਾਉਂਦਾ, ਸਾਡੇ ਕਹਿੰਦਾ ਦੱਸੋ ਸਵਾਲਾਂ ਦਾ ਜਵਾਬ ਕੀ ਹੈ ਤੁਹਾਡੇ ਕੋਲੇ?
ਸਾਨੂੰ ਫਾਇਦਾ, ਅਸੀਂ kotli ਦਾ ਇੱਕ ਪੱਖ ਰੱਖਿਆ ਬਾਈ, ਆਪਦੇ ਪਿੰਡ ਦਾ ਪੱਖ ਰੱਖਿਆ।
ਡਿੰਪੀ ਦਾ ਫਾਇਦਾ ਤਾਂ ਸੀ।
ਸਾਡਾ ਕੋਈ ਬੜਾ ਵੱਡਾ ਦਾਇਰਾ ਨਹੀਂ, ਅਸੀਂ ਆਪਦੇ ਪਿੰਡ ਤੱਕ ਸੀਮਤ ਆ। ਅਸੀਂ ਆਪਦੇ ਪਿੰਡ ਨੂੰ ਬਚਾਉਣਾਗਾ, ਵਿਰੋਧ ਤੋਂ ਬਚਾਉਣਾ, ਬਦਨਾਮੀ ਤੋਂ ਬਚਾਉਣਾ, ਨਸ਼ੇ ਦੇ ਖਿਲਾਫ ਲੜਾਈਆਂ ਲੜੀਆਂ ਗਈਆਂ, ਯੂਥ ਨੂੰ ਲੈ ਕੇ ਅਸੀਂ ਸਪੋਰਟਸ ਗਰਾਊਂਡ ਮੰਗ ਰਹੇ ਹਾਂ। ਜਦੋਂ ਕਹਿੰਦੇ ਅਸੀਂ
ਕਿਸਾਨ ਯੂਨੀਅਨ ਵਾਲੇ ਮੈਨੂੰ
ਚੌਕੀ ਨਹੀਂ
ਹੁਣ ਸਕੂਲ ਦੇ
ਫੋਨ ਕੀਤਾ ਅਸੀਂ ਵੀ ਆਪਾਂ ਡਿੰਪੀ ਨੂੰ ਵੀ ਘੇਰਨਾ, ਆਪਾਂ ਰਾਜੇ ਨੂੰ ਵੀ ਘੇਰਨਾ।
ਹੁੰਦਾ ਇਹ ਯਾਰ, ਕਿਵੇਂ ਜਾਵਣਗੇ ਘਰੇ? ਮੇਰੀ ਗੱਲ ਵੀਡੀਓ ਵੇਖ, ਗੁੱਡਾ ਬੰਨੀ ਜਾਂਦੇ ਆ ਲੋਕ।
ਆਹ ਕੋਲੇ ਉਦੋਂ ਕੌਣ ਸੀ?
ਡਿੰਪੀ ਦੀ ਰੋਜ਼ ਬੱਸ ਜਾਂਦੀ, ਡਿੰਪੀ ਨੂੰ ਕੋਈ ਕਿਵੇਂ ਘੇਰ ਲੈਂਦਾ?
ਉਹ ਬਈ ਇਲੈਕਸ਼ਨ ਚ ਘੇਰਿਆ ਸੀ।
ਰੋਜ਼ ਬੱਸ ਜਾਂਦੀ ਸੀ dimpi Dhillon ਦੀ, ਰੋਜ਼ ਲੰਗਰ ਵਰਤਾਉਂਦਾ ਰਿਹਾ ਡਿੰਪੀ ਢਿੱਲੋਂ।
ਨਹੀਂ, ਇੱਕ ਮਿੰਟ, ਮੇਰੀ ਪ੍ਰਧਾਨ ਜੀ ਗੱਲ ਸੁਣ ਲਓ।
ਉਹੀ ਲੋਕ ਆ ਸ਼ਮਿੰਦਰ।
ਅਸੀਂ ਤੁਹਾਡੇ ਨਾਲ ਲੜਾਈ ਨਹੀਂ ਕਰਦੇ।
ਉਹਦਾ ਕੀਤਾ ਵੀ ਖੇਜ ਪਾਈ ਜਾਂਦੇ ਆਪਾਂ ਯਾਰ।
ਇੱਕ ਮਿੰਟ, ਡਿੰਪੀ ਨੇ ਆਪਣਾ ਕਿੰਨਾ ਕੀਤਾ ਹੈ? 1 ਕਰੋੜ ਰੁਪਿਆ, 1 ਕਰੋੜ ਰੁਪਏ ਦਾ
ਮੈਂ
ਨਹੀਂ
ਕਿਹੜਾ ਕਰੋੜ ਬਾਈ ਯਾਰ?
ਘਾਟਾ ਖਾਇਆ।
ਅੱਜ ਫਿਰ ਉਹੀ ਬੰਦੇ ਉਹਨਾਂ ਦੇ ਮੰਗਾਂ ਚੱਕੇ।
ਰੋਜ਼ ਬੱਸਾਂ ਚੱਕੂ ਚੱਕ ਕੇ ਆਇਆਗਾ।
ਫਿਰ ਸਾਡੀ ਗੱਲ ਤਾਂ ਸੁਣ ਲਿਆ, ਮੰਗਾਂ ਹੀ ਸੀ ਸਾਡੀਆਂ ਸਾਰੇ ਪੰਜਾਬ ਦੇ ਵਿੱਚ ਮੰਗੇ ਦੱਸ ਰਹੇ।
ਉਹਨੇ ਸ਼ੈਲਰਾਂ ਦੀ ਮਦਦ, ਸ਼ੈਲਰਾਂ ਦੀ ਮਦਦ ਉਹਨੇ ਚੱਕੀ। ਜਿਉਣ ਦਾ ਮਸਲਾ ਗਿੱਦੜਬਾਹਾ ਪਿੰਡ ਹੈ ਹੀ ਨਹੀਂ ਜਿਉਂ ਯਾਰ ਗਿੱਦੜਬਾਹਾ
ਉਹ ਬਾਈ ਇਕੱਲੇ ਜਾਣ ਦਾ ਮਸਲਾ ਨਹੀਂ ਹੈ, ਸਾਰੀਆਂ ਜ਼ਮੀਨਾਂ ਦਾ ਵਿਧਾਨ ਸਭਾ ਚ ਮੁੱਖ ਮੰਤਰੀ ਦੇ ਸਾਹਮਣੇ ਆਵਾਜ਼ ਚੱਕਣੀ।
ਬਾਈ ਜੀ, ਕਿਸੇ ਸੂਏ 'ਚ ਪਾਣੀ ਵਗਦਾ ਕਿਸੇ 'ਚ?
ਤੁਹਾਨੂੰ ਸੂਏ ਦਾ ਪਾਣੀ ਉਹਨੂੰ ਕਹਿ ਬਾਈ ਦਾ ਪਾਣੀ ਹਜ਼ਾਰ ਹਜ਼ਾਰ ਝੋਨਾ ਲਾਉਣਾ, ਤੇ ਝੋਨਾ ਲਾਉਣਾ, ਇੱਕ ਜੂਨ ਨੂੰ ਪਾਣੀ ਹੋਊਗਾ।
ਆ ਬੰਦ ਹੈ। ਹਾਂ, ਤੇ ਅਸੀਂ ਆਖਦੇ ਇਹੀ ਗੱਲ, ਅਸੀਂ ਆਖਦੇ ਇਹੀ ਗੱਲ ਅਸੀਂ ਆਖਦੇ ਵੀ ਪਾਣੀ ਟੇਲਾਂ ਤੇ ਪੂਰਾ ਨੀਗਾ।
ਅਸੀਂ ਕਹਿ ਕੇ ਆਏ ਹਾਂ। ਤੁਹਾਨੂੰ ਕਿਹਾ ਸੀ ਆ ਕੇ ਬਹਿ ਕੇ ਕਹਿ
ਕਿਆ ਬਾਤ ਠੀਕ ਹੈ,
ਹਾਂ,
ਬਹਿ ਕੇ ਕਹਿ ਹਜ਼ਾਰ ਹਜ਼ਾਰ ਵਾਲਾ ਉਹ ਪਾਰਟੀਆਂ ਦੇ ਮੁੱਦੇ
ਯਾਰ ਠੀਕ ਹੈ, ਠੀਕ ਹੈ।
ਆ ਜ਼ਮੀਨਾਂ ਖੋਈ ਜਾਂਦੇ, ਜ਼ਮੀਨਾਂ ਖੋਈ ਜਾਂਦੇ, ਤੁਹਾਡਾ ਸਵਾਲ ਨਹੀਂਗਾ।
ਕਿਸਾਨੀ ਮੁੱਦਾ ਨਹੀਂ। dimpi Dhillon ਹਰ ਇੱਕ ਗੱਲ ਤੇ ਨਾਲ ਖੜਾ, ਕਦੇ ਨਹੀਂ ਮੁੱਕਾ।
ਠੀਕ ਹੈ ਬਾਈ।
ਜਿਹੜੇ ਮਰਜ਼ੀ ਪਿੰਡ ਅਸੀਂ ਆਪਦਾ ਪਿੰਡ ਯਾਰ, ਅਸੀਂ ਆਪਦਾ ਪਿੰਡ ਨਹੀਂ ਬਣਾ
ਆਹੀ ਪੁੱਛਣਾ ਸੀ, ਜ਼ਮੀਨਾਂ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਦੇਈ ਜਾਂਦਾ।
ਢਿੱਲੋਂ ਆ ਲੋਕ ਅਸੀਂ ਕਿਹੜਾ ਯਾਰ ਬਾਈ ਬਾਹਰੋਂ ਆਏ ਆ, ਸਾਰੇ ਆਪਣੇ ਹਲਕੇ ਦੇ ਲੋਕ ਹੀ ਐ।
ਬਾਈ, ਲੋਕ ਘਰੇ ਜਾਂਦੇ ਆ ਯਾਰ, ਸਾਰੇ ਸਾਰਾ ਟੱਬਰ ਤੜਕੇ ਤੋਂ ਲੈ ਕੇ ਹੈਗਾ।
ਕੋਈ ਮੱਲਣ ਦਾ, ਕੋਈ kotli ਦਾ, ਕੋਈ ਭਲਾਈਆਂ ਦਾ, ਕੋਈ ਬੁੱਟਰਾਂ ਦਾ, ਸਾਰੇ ਹਲਕੇ ਦੇ ਹੀ ਆ।
ਅਸੀਂ ਮੁੱਕਰ ਹੀ ਨਹੀਂ ਉਸ ਅਸੀਂ kotli ਦੀ ਗੱਲ ਕਰਦੇ ਆ ਵੀ kotli ਦੇ ਨਾਮ।
ਨਹੀਂ ਨਹੀਂ, ਵਧੀਆ ਹੋ ਗਿਆ, ਠੀਕ ਹੋ ਗਿਆ।
ਅਸੀਂ ਚੱਲ kotli ਤੇ ਨਹੀਂ ਕਰਦੇ ਤੁਸੀਂ, ਪਰ ਸਾਡੇ ਨਾਲ ਖੜਨਾ ਚਾਹੀਦਾ ਸੀ।
ਤੁਸੀਂ ਘਰੇ ਜਾਵੜੋ ਯਾਰ। ਅੰਕਲ, ਤੁਸੀਂ ਘਰੇ ਜੀ ਸਦਕੇ ਜਾਓ। ਉਹ ਕਹਿੰਦੇ ਸਾਡੀ ਇੱਕ ਗੱਲ ਨਾ ਦੀ ਉਹਨੂੰ ਤੁਹਾਡੇ ਘਰੇ ਲਿਆਉਣੇ ਆ।
ਘਰੇ ਅਸੀਂ ਕੀ ਲੈਣ ਜਾਣਾ ਹੈ, ਅਸੀਂ ਤਾਂ ਸਾਡਾ ਨੁਮਾਇੰਦਾ ਹੈ, ਅਸੀਂ ਵੀ ਵੋਟਾਂ
ਦੱਸ ਦਿਓ, ਮੀਟਿੰਗ ਕਰ ਲਈ ਆਪਾਂ।
ਯਾਰ ਤੂੰ ਬਾਬਾ ਦੋ ਪਾਸੇ ਗੱਲ ਕਰਦਾ, ਉਹਦੇ ਘਰੇ ਜਾਂਦੇ ਆ, ਅਸੀਂ ਉਹਦੀ ਟੂਈ।
ਪਾਈਆਂ। ਓਏ ਅਸੀਂ ਵੀ ਵੋਟਾਂ
ਘਰੇ ਨਹੀਂ ਜਾ ਸਕਦੇ ਵੀਰੇ, ਐ ਨਹੀਂ ਘਰੇ ਜਾ ਸਕਦੇ, ਪਬਲਿਕ ਗੱਲ ਕਰ ਸਕਦੇ ਆ ਆਪਾਂ, ਪਬਲਿਕ ਦੇ ਵਿੱਚ ਗੱਲ ਕਰ ਸਕਦੇ ਆ, ਮੰਗਾਂ ਉਹਨਾਂ ਦੀਆਂ ਸਾਹਮਣੇ ਰੱਖ ਸਕਦੇ ਆ।
ਬਦਲਾਅ ਤਾਂ ਸਾਰਿਆਂ ਨੇ ਲੈ ਕੇ ਆਂਦਾ। ਬਾਈ ਇਹ ਆਪਾਂ ਮੰਗਦੇ ਨਹੀਂ ਹੈ ਨਾ ਮੰਗ ਪੱਤਰ। ਤੁਸੀਂ ਦਫ਼ਤਰ ਦੇ ਉਹਦੇ ਬਾਹਰ ਚ ਦੇ ਦਿਓ, ਉਹਦਾ ਗਿੱਦੜਬਾਹਾ ਬਾਹਰ ਖੁੱਲਾ ਪਿਆ, ਜਾ ਕੇ ਜਿੱਥੇ ਮਰਜ਼ੀ ਬਹਿ ਜਾਓ।
ਲੋਕਾਂ ਦੀਆਂ ਮੰਗਾਂ ਨਾ ਤਾਂ ਮੇਰੀ ਨਿੱਜੀ ਮੰਗ ਹੈ
ਅਸੀਂ kotli ਵਾਲੇ ਨਹੀਂ ਆਉਂਦੇ।
ਬਾਈ ਯਾਰ, ਐ ਤਾਂ ਉਹਦਾ ਘਰ ਵੀ ਹੈਗਾ, ਐ ਅਸੀਂ ਕਿਵੇਂ ਜਾਈਏ?
ਜਦੋਂ
ਤੇ ਤੁਸੀਂ ਮੰਨਣ ਤੋਂ ਆ, ਆਹ
ਜਥੇਬੰਦੀ ਦਾ ਕੋਈ ਸਿਸਟਮ ਹੈ,
ਜਦੋਂ ਫੈਸਲਾ ਆਉਂਦਾ ਉਦੋਂ ਬਾਹਰ ਵੀ
ਭਲਾਈਆਂ ਵਾਲੇ ਤੋਂ ਆ।
ਜਥੇਬੰਦੀ ਦਾ ਰੂਲ ਹੈ।
ਜਾਂਦੇ ਆ।
ਸਾਡਾ kotli
ਬਾਈ
ਇੱਥੇ ਆਪਣੀ ਯੂਨੀਅਨ ਹੈ, ਜਥੇਬੰਦੀ ਹੈ, ਇੱਕ ਹਿੱਸਾ, ਇੱਕ ਭਾਈਚਾਰੇ ਦੀ ਸਾਂਝ ਹੈ ਜਥੇਬੰਦੀ, ਲੋਕਾਂ ਦੀ
ਅੱਜ 1 ਕਰੋੜ ਰੁਪਿਆ, 1 ਕਰੋੜ ਰੁਪਏ ਦੇ ਨੀਂਹ ਪੱਥਰ ਰੱਖੇ।
ਹੀ ਰਹਿ ਜੂ ਪੱਲੇ, ਜ਼ਮੀਨ ਤਾਂ ਨਹੀਂ
ਸਾਂਝ ਹੈ, ਲੋਕਾਂ ਦੇ ਮੁੱਦੇ ਹੈ।
1 ਕਰੋੜ ਰੁਪਏ
ਰਹਿਣੀ ਫਿਰ। ਆਹੀ ਪੱਲੇ ਰਹਿ ਜੂ, ਇਹ ਜ਼ਮੀਨ ਨਹੀਂ ਰਹਿਣੀ।
ਗੱਲ ਸੁਣਨ ਨੂੰ ਤਿਆਰ ਨਹੀਂ dimpi Dhillon.
ਨਹੀਂ, ਜ਼ਮੀਨ ਦਾ ਗਰਾਊਂਡ ਕਾਹਦੇ ਵਾਸਤੇ ਬਣੂਗਾ?
ਇਹ ਤੁਸੀਂ ਫੇਰ ਗਰਾਊਂਡ ਕਾਹਦੇ ਵਾਸਤੇ?
ਗਰਾਊਂਡ ਕਾਹਦੇ ਵਾਸਤੇ ਬਣਾਉਣਾ?
ਕੱਲਾ ਗਰਾਊਂਡ ਨੂੰ ਝੱਟ
ਸੁਣ ਲੈ ਤੂੰ
ਉਮਰ ਲੰਘ ਗਈ ਯਾਰ
ਜਦੋਂ ਜ਼ਮੀਨ ਨਾ ਰਹੀ।
ਵਾਲਾ ਮੁੱਦਾ ਹੈ ਨਹੀਂ ਜੌਂਦ ਦਾ। ਸੁਣ ਲੈ ਮੇਰੀ ਗੱਲ ਇੱਕ ਮਿੰਟ, ਸੁਣ ਲੈ ਤੂੰ ਤਾਂ, ਸੁਣ ਲੈ, ਸੁਣ ਲੈ।
ਯਾਰ ਗਿੱਦੜਬਾਹੇ ਦਾ ਮਸਲਾ ਨਹੀਂ ਵੀਰੇ ਉਹ। ਤੁਸੀਂ ਜਾਓ ਬਾਹਰ ਚੋਂ ਤੇ ਚੱਕ ਲਓ ਯਾਰ।
ਚੌਂਕੇ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ, ਤੇ ਸਾਰਿਆਂ ਦੇ ਕੁੱਟ ਕੁੱਟ ਕੁੱਟ
ਬਾਈ ਚੌਕਾ ਗਿੱਦੜਬਾਹਾ ਪਿੰਡ ਦਾ ਨਹੀਂ, ਹਲਕੇ ਦਾ ਪਿੰਡ ਨਹੀਂ ਗਿੱਦੜਬਾਹੇ ਦਾ।
ਉੱਥੇ ਤੁਹਾਡੇ ਕਿੰਨੇ ਟੀਚਰਾਂ ਦੇ ਪੋਸਟਾਂ ਹੈ ਨਹੀਂ ਹੈ ਸਕੂਲ
ਕੁੱਟ ਕੇ ਉਹਨਾਂ ਦੇ ਮੌਰ ਛਾਂਗ ਤੇ।
ਆ ਕਹੀ ਅਸੀਂ ਇੰਗਲਿਸ਼ ਦਾ ਟੀਚਰ ਖਾਲੀ,
'ਚ।
ਪ੍ਰਿੰਸੀਪਲ ਇੱਥੇ ਨਹੀਂ,
ਅਸੀਂ ਮੰਗ ਰੱਖੀ ਅੱਜ, ਅਸੀਂ ਕਹੀ ਆ
ਪੋਸਟਾਂ ਕਿੱਧਰ ਗਈਆਂ? ਤੁਸੀਂ ਇਹ ਪੋਸਟਾਂ ਕਿਉਂ ਪੂਰੀਆਂ ਕਰਦੇ?
ਪ੍ਰਿੰਸੀਪਲ ਇੱਥੇ ਹੈ ਨਹੀਂਗਾ।
ਹੈ ਯਾਰ, ਕਮਾਲ ਦੀ ਹੋਈ ਗੱਲ।
ਪੂਰੀ ਕਰਾ ਰਹੇ ਆ। ਇੱਥੇ ਇੰਗਲਿਸ਼ ਦਾ ਟੀਚਰ ਹੈ ਨਹੀਂ, ਅਸੀਂ ਕਿਹਾ ਰੱਖ ਕੇ ਦਾ
ਇੱਕ ਟੀਚਰ ਨੇ ਮਗਾ ਲਾ ਕੇ ਪੋਸਟਾਂ ਸਕੂਲ 'ਚ ਹੋਣ
ਨਹੀਂ, ਹੱਕ ਸੀ ਉਹਦਾ ਗੱਲ ਸੁਣਨ
ਜਮਾ ਨਹੀਂ ਬਾਬਾ,
ਤੇ ਰੰਗ ਦੇ ਕੇ ਤੇ
ਦਾ। ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹਦੇ ਜਿੰਨੀ ਕੁ ਵੱਸ ਆ।
ਜਮਾ ਨਹੀਂ।
ਉਹ ਮੁੱਖ ਮੰਤਰੀ ਦੇ ਵਿਧਾਨ ਸਭਾ 'ਚ ਜਾ ਕੇ ਕਹਿੰਦਾ ਜੀ ਲੋਕ ਸਾਨੂੰ ਪਿੰਡਾਂ 'ਚ ਗਿਆ ਨੂੰ ਆ ਸਵਾਲ ਕਰਦੇ ਆ, ਮੰਗਾਂ ਲੈ ਕੇ ਆਏ ਅਸੀਂ, ਉਹ ਮੰਗਾਂ ਅਸੀਂ ਆਦੇ ਸੀ ਲਾਵਾਂਗੇ ਬਾਈ, ਉਹ ਜਦੋਂ ਕੋਈ ਆਊਗਾ ਲਾ ਲਾਂਗੇ, ਰੱਖਾਂਗੇ ਬਾਈ।
ਤੁਸੀਂ ਜਾਓ ਯਾਰ ਬਾਹਰ ਚ ਧਰਨਾ ਲਾ ਲਓ, ਕੋਈ ਦਿੱਕਤ ਹੀ ਨਹੀਂ। ਰੱਖੋ ਮੁੱਦਾ ਰੱਖੋ, ਕੋਈ ਦਿੱਕਤ ਹੀ ਨਹੀਂ। ਸਾਡਾ ਪਿੰਡ ਦਾ ਬਦਨਾਮ ਕਰੋ। ਸਾਡਾ ਨਸ਼ਾ ਵਿਰੋਧੀ ਕਮੇਟੀ ਬਣੀ ਹੈ 2019 ਚ, ਪਹਿਲਾਂ ਬਣੀ ਹੈ ਨਾ ਨਸ਼ਾ ਵਿਰੋਧੀ ਕਮੇਟੀ।
ਸਾਡੇ ਚਲੋ ਤੁਹਾਡੇ ਪਿੰਡ ਦੇ ਵਿੱਚ ਜ਼ਿਲ੍ਹਾ ਪ੍ਰਧਾਨ, ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ ਹੈ, ਸਾਡਾ ਫਰਜ਼ ਹੈ ਉਹਨੇ ਜਦੋਂ ਲਿਖਿਆ ਪ੍ਰੋਗਰਾਮ।
ਨਸ਼ਾ ਵਿਰੋਧੀ ਕਮੇਟੀ ਕੰਮ ਕੀਤਾ ਤੁਹਾਡਾ ਐ। ਫਿਰ ਬਾਈ ਤੁਸੀਂ ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ?
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਹੈ ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ ਗੱਲ 'ਚ ਖੜਾ ਉਹ ਦੱਸੇ ਜ਼ਿਲ੍ਹਾ ਪ੍ਰਧਾਨ, ਜਵਾਬ ਦੇਵੇ ਤੇ ਜਵਾਬ ਦੇਵੇ।
ਯਾਰ ਬਾਈ ਯਾਰ ਉਹ ਆ ਦੱਸੋ ਪ੍ਰਧਾਨ ਜੀ ਕਿਹੜੀ ਗੱਲ ਹੈ?
ਕਿੱਥੇ ਖੜਾ ਹੈ?
ਜੈਤੋ ਸੀਆਈ 'ਚ ਰਾਤ ਕੱਢੀ ਆ, ਪੁੱਛੋ ਜੈਤੋ ਹੈਗਾ ਤੇ ਪਿੰਡ ਦਾ ਹੈਗਾ ਗਾ, ਨਾ ਜਾਓ।
ਮੋਟਰਸਾਈਕਲ ਹੀ ਨਹੀਂ ਸਾਡੀ ਯੂਨੀਅਨ ਦਾ ਇੱਥੇ, ਮੋਟਰਸਾਈਕਲ ਹੀ ਨਹੀਂ।
ਮੈਂ ਨਹੀਂ ਜਾਣਾ ਪਰਸਨਲ।
ਉਹ ਬਾਈ ਤੂੰ ਦੱਸ ਗੱਲ ਰੱਖ।
ਤੁਸੀਂ ਉਹਦਾ ਕੀ ਆਵਾਜ਼ ਉਠਾਈ?
ਅਸੀਂ ਕਿਉਂ ਡਰ ਗਏ? ਅਸੀਂ ਅਫਸਰਾਂ ਨੂੰ ਕਹੀਏ ਅਸੀਂ ਯਾਰ।
ਤੁਸੀਂ ਉਹ ਆਵਾਜ਼ ਦੱਸੋ, ਕਾਰਨ ਕੀ ਹੈ, ਕਿਉਂ ਖੜਾ ਹੋ?
ਉਹ ਚਿੱਟੇ ਦੇ ਮੁੰਡੇ ਤਿੰਨ ਸਵਾਰ ਸੀਗੇ ਉਹਦੇ ਤੇ, ਉਹ ਜੈਤੋ ਸੀਆਈ ਨੇ ਫੜ ਲਏ ਉਹ ਮੋਟਰਸਾਈਕਲ ਦੇ।
ਸਾਡਾ ਮੋਟਰਸਾਈਕਲ ਤੇ ਸਾਡਾ ਹੈਗਾ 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 ਹੈਗਾ
ਹਾਂ, ਯੂਨੀਅਨ ਦੇ ਆ ਪੁੱਛੋ, ਆ ਪੁੱਛੋ, ਦੱਸੋ ਇੱਥੇ ਦਿਓ।
ਦੱਸ ਪ੍ਰਧਾਨ ਜੀ ਦੱਸੋ
ਹੈਗਾ, ਮੈਂ ਆਪ ਦਾ ਹੈਗਾ।
ਯੂਨੀਅਨ ਦੇ ਸੀ ਨਾ ਮੋਟਰਸਾਈਕਲ, ਫਿਰ ਉਹਦੇ ਚਿੱਟੇ ਦੇ ਤਿੰਨ ਮੁੰਡੇ ਸਵਾਰ ਸੀ।
ਠੀਕ ਆ। ਹਾਂ,
ਆਪਾਂ ਜਥੇਬੰਦੀ ਵਾਲੇ ਮੁੱਦਾ ਪੁੱਛੋ, ਕਲੀਅਰ ਕਰੋ ਗੱਲ ਅੱਜ।
ਕਿਵੇਂ ਗਏ ਆ ਉਹ?
ਉਹ ਮੁੰਡਾ ਗਿਆ ਸੀ ਆਪਣਾ ਹੀ ਯਾਰ, ਮੈਂ ਤੈਨੂੰ ਦੱਸ ਦੂੰਗਾ ਗੱਲ।
ਅੱਛਾ
ਚਿੱਟੇ ਵਾਲੇ ਫੜ ਲਏ, ਪਰਚਾ ਹੋਇਆ ਬਕਾਇਦਾ ਉਹਨਾਂ ਤੇ।
ਬਾਈ ਜੀ
ਕੋਈ ਪਰਚਾ ਨਹੀਂ ਹੋਇਆ, ਕੋਈ
ਅਸੀਂ ਪਿੰਡ ਦੇ
ਮੇਰੀ ਗੱਲ ਸੁਣ,
ਪਰਚਾ ਨਹੀਂ ਹੋਇਆ,
ਮੋਟਰਸਾਈਕਲ ਤੇ ਨਹੀਂ ਹੋਇਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ,
ਮੈਂ ਕਿਹਾ ਯਾਰ ਕੋਈ ਨਹੀਂ, ਜਥੇਬੰਦੀ
ਮੁੰਡਿਆਂ ਦੇ ਵੀ ਨਹੀਂ ਹੋਇਆ, ਕਿਸੇ
ਜੇ ਕੋਈ ਪਰਸ,
ਦਾ ਤੁਹਾਡੇ ਮੁੰਡੇ ਦੇ ਦੋ ਮੁੰਡਿਆਂ ਦੇ ਪਰਚਾ
ਮੁੰਡੇ ਦੇ ਨਹੀਂ ਹੋਇਆ।
ਇੱਕ ਮਿੰਟ, ਜੇ ਕੋਈ ਮੋਟਰਸਾਈਕਲ ਸ਼ਮਿੰਦਰ
ਦਰਜ ਆ, FIR ਦਰਜ ਆ। ਤੁਹਾਡਾ ਮੁੰਡਾ ਛੱਡਿਆ ਉਹਨਾਂ ਨੇ, ਅਸੀਂ ਹੱਕ ਦਾ ਨਾਰਾ ਮਾਰਿਆ ਹਾਂ ਦਾ।
ਮੈਂ ਮਿਲ ਕੇ ਆਇਆ।
ਜੇ ਮੋਟਰਸਾਈਕਲ ਮੰਗ ਕੇ ਲੈ ਗਿਆ ਕੋਈ,
ਅਸੀਂ ਨਹੀਂ ਜਾਣਾ। ਪੁੱਛੋ, ਮੰਗ ਗਈ ਨਹੀਂ ਪੋਤਰਾ ਸੀ ਇਹਦਾ ਯਾਰ, ਕਿਉਂ ਜਾਂਦੇ ਹੋ ਪਰਸਨਲ?
ਯਾਰ ਮੇਰੀ ਇਹ ਗੱਲ ਇੱਕ ਸੁਣ ਤਾਂ ਲੈ, ਪੁੱਛਾਂਗੇ, ਪੁੱਛ ਲਾਂਗੇ।
ਪੁੱਛੋ ਪ੍ਰਧਾਨ ਕੋਲੇ ਖੜਾ, ਪੁੱਛੋ। ਆਹ ਗੱਲ ਕੱਟਣਾ ਦਿਓ ਮੀਡੀਆ ਵਾਲਿਓ।
ਮੇਰੀ ਬਾਈ ਜੀ ਕੋਈ ਨਹੀਂ ਕੱਟਦੇ।
ਬਾਈ ਜੀ, ਕੋਈ ਨਹੀਂ, ਇੱਕ ਵੀ ਨਹੀਂ ਕੱਟੀ ਜਾਂਦੀ, ਇੱਕ ਵੀ ਨਹੀਂ ਕੱਟੀ ਜਾਂਦੀ।
ਪੁੱਛੋ ਪ੍ਰਧਾਨ ਨੂੰ ਜੇ ਪੋਤਰਾ ਸੀ
ਇੱਕ ਮਿੰਟ
ਮੈਂ ਗੱਲ ਸਰਕੇਤ
ਜੈਤੋ ਜਾ ਕੇ
ਹਾਂਜੀ ਹਾਂਜੀ, ਦੱਸੋ ਦੱਸੋ
ਕਰੂੰਗਾ, ਕਰੂੰਗਾ ਗੱਲ, ਪੂਰਾ ਪਰਦਾ ਚੱਕੂ।
ਸੁਣ,
ਹੈਗੇ ਸੀ ਮੁੰਡੇ ਸੀਗੇ।
ਕੌਣ ਸੀ?
ਮੈਂ ਆਪ ਮੁੰਡਾ ਦੱਸੂਗਾ, ਮੈਂ ਲੁਕੋ ਕੇ ਰੱਖਦਾ ਐ ਕਿਹੜਾ ਮੇਰੇ ਤੋਂ ਦਾ ਪਾਈ ਉਹਨੇ
ਹੁਣ ਗੱਲ ਸੁਣ ਲੈ
ਦਬਾਅ ਨਹੀਂ ਪਾਉਂਦਾ ਮੈਂ। ਗੱਲ ਵੀ ਤੁਸੀਂ ਡਿੰਪੀ ਕਿਹਨੂੰ ਘੇਰ ਲੈਂਦੇ ਹੋ ਜਾ ਕੇ
ਹੋਰ ਦਵਾ ਕੀ ਬਣਾਉਣਾ ਮੈਂ
ਯਾਰ ਬਾਈ, ਡਿੰਪੀ ਸਰਕਾਰ ਦਾ ਨੁਮਾਇੰਦਾ ਯਾਰ।
ਆਪਦੀਆਂ ਪਾਉਂਦੇ
ਦੱਸੋ ਦੱਸੋ।
ਡਿੰਪੀ ਨੇ ਵਰਤਾਏ ਸਾਡੇ ਇੱਥੇ, ਇਹਨਾਂ ਲੋਕਾਂ ਨੇ ਵਰਤਾਏ ਨਸ਼ੇ, ਇਹਨਾਂ ਲੋਕਾਂ ਨੇ ਵਰਤਾਏ ਆ।
ਸਰਕਾਰ ਨੂੰ ਘੇਰਦੇ ਆ, ਸਰਕਾਰ ਨੂੰ, ਉਹ ਗੱਲ ਜਿਹੜੀ ਆ ਗੱਲ ਹੈ ਤਾਂ ਸੁਣ ਲਾ, ਹੱਕ ਦਾ ਨਾਰਾ ਲੈ ਕੇ ਆਇਆ, ਗੱਲ ਤਾਂ ਕਰ ਉਹਦੇ ਨਾਲ।
10 10 10 10 10 10 10 10 10
ਚੱਲ ਚੱਲ ਦੱਸੋ
ਪੁੱਛੋ ਉਹਨੂੰ ਪ੍ਰਧਾਨ ਨੂੰ ਹਾਂ, ਤੁਹਾਡੇ ਪ੍ਰਧਾਨ ਨੂੰ ਪੁੱਛੋ ਬਾਬਾ।
ਪ੍ਰਧਾਨ ਨੂੰ ਪੁੱਛ, ਕੀ ਪੁੱਛਣਾ ਉਹਨੂੰ?
ਤੁਸੀਂ ਪੁੱਛੋ, ਮੈਂ ਤਾਂ ਗੱਲ ਦੱਸ
ਉਹ ਯਾਰ, ਅਸੀਂ ਪ੍ਰਧਾਨ ਦੱਸ ਰਿਹਾ ਵੀ ਫੜਿਆ ਮੋਟਰਸਾਈਕਲ।
ਮੈਂ ਕੀ ਪੁੱਛਣਾ?
ਕਿਹਦਾ ਮੋਟਰਸਾਈਕਲ ਸੀ? ਯੂਨੀਅਨ ਦਾ ਮੋਟਰਸਾਈਕਲ।
ਯੂਨੀਅਨ ਦਾ ਮੋਟਰਸਾਈਕਲ।
ਬੰਦੇ ਕੌਣ ਸੀ? ਚਿੱਟੇ ਵਾਲੇ ਸੀ।
ਚਿੱਟੇ ਵਾਲੇ ਸੀ। ਚਿੱਟਾ ਆਇਆ ਕਿੱਥੋਂ ਹੈ?
ਕਿੱਥੋਂ ਆਇਆ?
ਚਿੱਟਾ ਆਇਆ ਕਿੱਥੋਂ ਹੈ?
ਯਾਰ, ਯੂਨੀਅਨ ਵਾਲੇ ਨੁਮਾਇੰਦੇ ਦਾ ਮੋਟਰਸਾਈਕਲ ਭਜਾਈ ਫਿਰਦੇ ਆ ਚਿੱਟੇ ਵਾਲੇ।
ਸਰਕਾਰਾਂ ਤੋਂ। ਯਾਰ, ਐਵੇਂ ਭਜਾਈ ਫਿਰਦੇ, ਅਸੀਂ ਚਿੱਟਾ ਵੇਚਦੇ ਆ।
ਆਇਆ ਕਿੱਥੋਂ ਆਇਆ ਚਿੱਟਾ? ਥਾਂ ਥਾਂ ਬਣੀ ਜਾਂਦਾ ਯਾਰ, ਸਰਕਾਰ ਲੱਗੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾ ਰੱਖਿਆ।
ਅਸੀਂ ਚਿੱਟਾ ਵੇਚਦੇ ਆ ਯੂਨੀਅਨ ਵਾਲੇ। ਉਹ ਯੂਨੀਅਨ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਆ।
ਅਸੀਂ ਕਮੇਟੀ ਬਣਾਈ ਆ ਉਹਦੇ ਦਮ ਤੇ ਬੰਦ ਕੀਤਾ ਸੀ ਨਸ਼ਾ ਬਾਈ, ਠੀਕ ਹੈ?
ਅਸੀਂ ਚਿੱਟੇ ਦੇ ਵਪਾਰੀ ਆ। ਨਹੀਂ ਸ਼ੋਕੀ, ਤੂੰ ਦੱਸ, ਅਸੀਂ ਚਿੱਟੇ ਵਾਲੇ ਆ?
ਤੇ ਫਿਰ ਆਪਣੇ ਤਾਂ ਬੰਦੇ ਵੇਚੀ ਜਾਂਦੇ ਆ ਯਾਰ, ਕੀ ਕਰੀਏ?
ਮੈਨੂੰ 5 ਸਾਲ ਹੋ ਗਏ ਕੰਮ ਕਰਦੇ ਨੂੰ। ਮੈਨੂੰ ਚਮਿੰਦਰ, ਤੂੰ ਦੱਸ, ਉਂਗਲ ਕਰ, ਅਸੀਂ ਚਿੱਟੇ ਵਾਲੇ ਆ ਬਾਈ? ਯਾਰ, ਤੂੰ ਆ ਇੱਜ਼ਤ ਕਰ ਰਿਹਾ।
ਅਸੀਂ ਤੁਹਾਨੂੰ ਕਿਹਾ ਭਰਾਵਾ, ਅਸੀਂ ਤਾਂ ਗੱਲ ਤੁਹਾਨੂੰ ਦੱਸਦੇ ਵੀ ਤੁਸੀਂ ਉਹਦੇ ਮੁੱਦੇ ਤੇ ਵਿਰੋਧ ਕਰਦੇ ਹੋ।
ਇਹ ਗੱਲ ਹੈ, ਤੁਸੀਂ ਇੱਕ ਮਿੰਟ, ਤੁਸੀਂ ਇਹਨੂੰ ਨਾਮ ਇੱਕ ਮਿੰਟ
ਉਹਦੇ ਮੁੱਦੇ ਤੇ ਨਹੀਂ, ਅਸੀਂ ਲੋਕਾਂ ਦੇ
ਪਾਰਟੀ ਵਾਲੇ ਵੀ ਆਪਾਂ
ਤੁਹਾਡੇ ਤੁਹਾਡੇ ਪੱਖ 'ਚ
ਮੁੱਦੇ ਤੇ ਸ਼ੋਕੀ
ਵੀ ਦੋਸ਼ੀ ਆ ਬਾਬਾ।
ਵੀ ਇਹਨੇ ਗੱਲ ਕੀਤੀ ਹੈ।
ਬੋਲ ਰਹੇ ਆ।
ਤੂੰ ਕਿੰਨੀਆਂ ਪਾਰਟੀਆਂ
ਤੂੰ ਤਾਂ ਇਸ ਸਿਸਟਮ 'ਚ ਰਿਹਾ ਯਾਰ।
ਕੀ ਗੱਲ ਵਧਾਉਣ ਲੱਗਿਆ
ਇੱਕ ਮਿੰਟ ਜਵਿੰਦਰ।
ਕਿੰਨੀਆਂ ਅੱਛਾ, ਪਾਰਟੀਆਂ ਦੀ ਗੱਲ ਕਰਨਾ ਹੈ, ਪਾਰਟੀਆਂ ਦੀ ਗੱਲ ਕਰ ਰਹੇ, ਫਿਰ ਜਥੇਬੰਦੀ ਦੀ ਗੱਲ ਨਹੀਂ।
ਕਿੰਨੀਆਂ ਪਾਰਟੀਆਂ ਬਦਲੀਆਂ ਤੂੰ? ਹਾਂ, ਪਾਰਟੀਆਂ ਦੀ ਗੱਲ ਕਰਨਾ ਹੈ ਅਸੀਂ। ਅਸੀਂ ਇੱਕ ਪਾਰਟੀ ਖੜੇ ਆ, ਅਸੀਂ ਯੂਨੀਅਨ 'ਚ ਖੜੇ ਆ। ਤੂੰ ਕਿੰਨੀਆਂ ਪਾਰਟੀਆਂ
ਇਹ
ਓ ਯਾਰ, ਝੂਠ ਕੋੜ
ਬੜੀਆਂ?
ਪਾਰਟੀਆਂ ਦਾ ਮਸਲਾ ਨਹੀਂ ਯਾਰ,
ਵਾਲਿਆ, 8 ਕਿੱਲੇ ਜ਼ਮੀਨ ਤੂੰ
ਹਾਂ,
ਪਾਰਟੀਆਂ ਦਾ
ਪੈਸੇ ਲੈ ਕੇ ਤੂੰ ਮੁੱਕਰਿਆ ਹੈ।
ਬਾਈ, ਇਹ ਦੀ ਲੜਾਈ ਆ।
ਮਾਜਨਾ ਤੋਂ ਤੂੰ
ਉਹ ਇੱਕ ਮਿੰਟ, ਇੱਥੇ ਲਿਆਓ ਬਾਈ। ਉਹ ਜ਼ਮੀਨ ਅੱਜ ਵੀ ਯੂਨੀਅਨ ਖੜੀ ਹੈ। ਜ਼ਮੀਨਾਂ ਦੀ ਲੜਾਈ ਆ, ਕਿਸੇ ਨੂੰ ਵਾਹੁਣ ਨਹੀਂ ਦਿੰਦੇ।
ਤੇਰਾ ਕੀ ਹੈ?
ਉਹ ਅੱਜ ਵੀ ਖੜੀ ਹੈ।
ਉਹ ਮੇਰਾ ਹੈਗਾ ਹੈਗਾ।
ਕੀ ਰੋਲਾ ਤੇਰਾ? ਤੂੰ ਆਪਦੇ ਪਿੰਡ ਕਰ, ਤੂੰ ਆਪਦੇ ਪਿੰਡ ਕਰ।
ਤੂੰ ਆਪਦੇ ਪੰਜਾਬ
ਅਸੀਂ ਤੈਨੂੰ ਸਾਡਾ ਪ੍ਰਧਾਨ ਆ ਖੜਾ ਹੈ।
ਆ ਖੜਾ ਕਰ
ਅਸੀਂ ਤੁਸੀਂ ਆਪਦੇ ਪਿੰਡ ਕਰੋ, ਸਾਡੇ ਪਿੰਡ।
ਨਹੀਂ ਬਾਈ ਜੀ, ਅਸੀਂ ਅਸੀਂ
ਗੋਲੀ ਮਾਰਤੀ
ਭਾਈਚਾਰੇ ਦੀ ਸਾਂਝ ਨਾ ਤੋੜੋ।
ਆਪ ਜਾਓ, ਸਾਡਾ kotli ਪਿੰਡ ਹੈ,
ਜਦੋਂ ਨਸ਼ਿਆਂ ਵਿਰੁੱਧ ਬਣਾਈ ਸੀ ਕਮੇਟੀ, ਉਹਦੀ ਅੱਜ ਮੰਗ ਰੱਖੀ ਆ,
ਪਿੰਡਾਂ ਦੇ ਵਿੱਚ ਤੁਸੀਂ ਵੀ ਰਹਿਣਾ, ਸਾਰਿਆਂ ਨੇ
ਸਾਡਾ
ਉਹਦੀ
ਰਹਿਣਾ।
kotli ਪਿੰਡ ਹੈ ਬਾਈ ਜੀ, ਅਸੀਂ
ਜ਼ਮੀਨਾਂ
ਮੰਗ ਰੱਖੀ ਆ।
ਬਦਨਾਮ ਨਹੀਂ ਹੋਣਾ
ਆਪਣੀਆਂ ਵੀ ਹੈ, ਜ਼ਮੀਨਾਂ ਸਾਰਿਆਂ ਦੀਆਂ, ਸਭ ਦੀਆਂ ਜਾਣਗੀਆਂ।
ਹੈਗੀ ਹੈ।
ਬਿਲਕੁਲ ਹੈ।
ਪਰ ਪੋਲੀਟੀਕਲ ਸਰਕਾਰ ਦਾ ਸਿਸਟਮ ਹੈ, ਸਦਾ ਸਰਕਾਰਾਂ ਨਹੀਂ ਰਹਿੰਦੀਆਂ।
ਡਿੰਪੀ ਦੇ ਬਾਹਰ ਚ ਜਾ ਕੇ ਧਰਨਾ ਲਾ ਲਓ, ਕੋਈ ਇਤਰਾਜ਼ ਨਹੀਂ।
ਪਰ ਪਿੰਡਾਂ ਦੇ ਵਿੱਚ ਭਾਈਚਾਰਾ ਸਾਂਝ ਨਾ ਤੋੜੋ।
ਮੁੱਖ ਮੰਤਰੀ ਦੇ ਬਾਹਰ ਚ ਜਾ ਕੇ ਧਰਨਾ ਲਾ ਲਓ।
ਅਸੀਂ ਤੇਰੇ ਨਾਲ ਨਹੀਂ ਸਹਿਮਤ ਆ ਬਾਈ, ਅਸੀਂ ਤਾਂ ਇੱਕ ਮਿੰਟ
ਹਾਂ, ਸਾਂਝ ਨਾ ਤੋੜੋ, ਤੁਸੀਂ ਸਾਡੇ ਭਰਾ ਹੋ।
ਤੁਸੀਂ ਤੋੜ ਰਹੇ ਹੋ ਬਾਈ, ਤੁਸੀਂ ਤੋਂ ਉਹ ਬਾਬਾ ਯਾਰ ਗੱਲ ਅਸੀਂ ਮਿਹਨਤ ਕੀਤੀ ਹੈ।
ਨਹੀਂ, ਮੈਂ ਤੋੜ ਰਿਹਾ? ਅਸੀਂ ਤਾਂ ਧੁੱਪੇ ਖੜੇ ਆ, ਤੁਹਾਡੀ ਵੇਟ ਕੀਤੀ, ਵੇਟ ਕੀਤੀ।
ਮੱਲਣ ਪਿੰਡ ਜਾਵੜੋ ਬਾਈ, ਅਸੀਂ ਕਹਿੰਦੇ ਸਾਡਾ kotli ਚ ਨਾ ਬਦਨਾਮ।
ਘੇਰ ਮੱਲਣ ਵੀ ਜਾਵਾਂਗੇ, ਮੱਲਣ ਵੀ ਘੇਰਾਂਗੇ।
ਅਸੀਂ ਆਪਦੇ kotli ਨੂੰ
ਸਾਨੂੰ ਪ੍ਰਧਾਨ ਨੇ ਸੱਦਿਆ, ਪ੍ਰਧਾਨ ਨੇ
ਅਸੀਂ
ਨਸ਼ਾ ਵਿਰੋਧੀ
ਸੱਦਿਆ ਤਾਂ ਆਏ ਹਾਂ ਅਸੀਂ। ਅਸੀਂ
ਸਾਨੂੰ ਸੱਦਿਆ ਗਿਆ, ਅਸੀਂ ਤਾਂ ਆਏ ਆ।
ਚੱਲੀ ਹੈ।
ਉਹਨਾਂ ਸੱਦਿਆ ਤਾਂ ਆਏ ਹਾਂ ਅਸੀਂ।
ਗਰਾਊਂਡ ਅਸੀਂ ਬਣਾ ਰਹੇ ਹਾਂ ਆਪਦੇ ਪਿੰਡ।
ਪਿੰਡ ਦੇ ਵਿੱਚ ਹੁਣ
ਆਹ ਛੋਟੀ ਉਮਰਾਂ ਦੇ ਸਰਪੰਚ ਅਸੀਂ ਬਣਾਏ ਆਪਦੇ ਪਿੰਡਾਂ ਦੇ।
ਤੁਸੀਂ ਗਰਾਊਂਡ ਲੈਵਲ ਤੇ ਵੀ ਵੇਖੋ ਦੀ ਗੱਲ।
ਗਰਾਊਂਡ ਬਣ ਰਿਹਾ ਪਿੰਡ 'ਚ, ਬਹੁਤ ਵੱਡਾ ਗਰਾਊਂਡ ਬਣ ਰਿਹਾ ਹੈ ਤੇ ਨਸ਼ੇ ਤੋਂ ਦੂਰ ਹੋਣਗੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਉਹ ਜੀ ਗਰਾਊਂਡ ਦਾ ਰੋਕਿਆ ਕੀ ਹੈ?
ਐਪਰੀਸ਼ੀਏਟ ਵੀ ਕਰ ਗਿਆ ਬਹੁਤ ਚੀਜ਼ਾਂ ਤੋਂ।
ਬਹੁਤ
ਐਮਐਲਏ ਸਾਹਿਬ
ਗਰਾਊਂਡਾਂ ਦਾ ਰੋਕਿਆ ਕੀ ਹੈ?
ਵਧੀਆ ਕੀਤਾ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਵਧੀਆ,
ਆਹ ਸਾਡੇ ਛੋਟੀ ਉਮਰ ਦੇ ਸਰਪੰਚ ਬਣਾਏ ਅਸੀਂ। ਕਿਉਂ ਬਣਾਏ ਆ? ਵੀ ਯੂਥ ਨਸ਼ਿਆਂ ਤੋਂ ਬਚੇ, ਯੂਥ ਗਰਾਊਂਡਾਂ 'ਤੇ ਜਾਵੇ।
ਬਿਲਕੁਲ।
ਅਸੀਂ ਇਹਨਾਂ ਗੱਲਾਂ ਨੂੰ ਤਾਂ ਮੁੰਡੇ ਨੌਜਵਾਨ ਅੱਗੇ ਲੈ ਕੇ ਰਹੇ ਹਾਂ ਬਾਈ ਆਪ ਯਾਰ ਅਸੀਂ।
ਓ ਸ਼ਮਿੰਦਰ,
ਹੁਣ ਇਹ ਬਜ਼ੁਰਗਾਂ ਦਾ ਮਸਲਾ ਹੈ, ਮੈਨੂੰ ਕਹਿੰਦੇ ਵੀ ਗਰਾਊਂਡ ਦਾ ਸਾਨੂੰ ਕੀ ਫਾਇਦਾ? ਤੁਹਾਨੂੰ ਨਹੀਂ ਫਾਇਦਾ ਬਾਬਿਓ, ਜਿਹੜੇ
ਸ਼ਮਿੰਦਰ, ਸ਼ਮਿੰਦਰ,
ਇਹ ਨਹੀਂ ਆਖਿਆ ਗਰਾਊਂਡ ਦਾ ਉਦਘਾਟਨ ਹੋਵੇ, ਗਰਾਊਂਡ ਜ਼ਰੂਰੀ ਹੈ।
ਤੁਹਾਡੇ ਬੱਚੇ ਆ ਉਹਨਾਂ ਨੂੰ ਫਾਇਦਾ।
ਜੇ
ਤੁਹਾਡੇ ਪਿੰਡ
ਸਕੂਲ 'ਚ ਬੱਚੇ ਜਾਂਦੇ ਆ ਯਾਰ ਤੱਪੜਾਂ ਤੇ
ਗਰਾਊਂਡ ਹੋਣਗੇ ਤਾਂ ਨਸ਼ਾ ਬਚੂਗਾ। ਬਿਲਕੁਲ ਜ਼ਰੂਰੀ ਹੈ ਗਰਾਊਂਡ, ਪਰ ਅਸੀਂ ਇਹਦੇ
ਤੁਸੀਂ ਤੱਪੜਾਂ ਤੇ ਬੈਠ ਕੇ ਪੜ੍ਹੇ ਹੋ, ਅੱਜ ਫਰਨੀਚਰ ਮਿਲਿਆ।
ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਬਚਣਗੇ, ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਰਹਿਣਗੇ।
ਅੱਜ ਆ ਸਾਡਾ ਪਹਿਲੀ ਵਾਰੀ ਹੈ 40 ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰੀ ਸਾਡੇ ਸਕੂਲ 'ਚ ਐਨੂਅਲ ਫੰਕਸ਼ਨ ਕਰਾਇਆ ਕਿਸੇ ਸਰਕਾਰੀ ਸਕੂਲ 'ਚ, ਪ੍ਰਾਈਵੇਟਾਂ 'ਚ ਹੁੰਦੇ ਆ ਨਾ। ਅਸੀਂ ਚਾਹੁੰਦੇ ਹਾਂ ਸਾਡੇ ਸਕੂਲਾਂ ਦੇ ਬੱਚੇ ਸਟੇਜਾਂ ਤੇ ਪਰਫਾਰਮ ਕਰਨ, ਉਹਨਾਂ ਦਾ ਮਨੋਬਲ ਵਧੇ, ਉਹਨਾਂ ਦਾ ਕੌਨਫੀਡੈਂਸ ਵਧੇ। ਇਹ ਉਹ ਸਕੂਲ ਆ ਸਾਡਾ kotli ਵਾਲਾ। ਇਸ ਗਰਾਊਂਡ 'ਚੋਂ ਸਾਡੀ ਕਮੇਟੀ ਬਣੀ ਸੀਗੀ, ਜਿੱਦੇ ਪਹਿਲੇ ਦਿਨ ਜੈਤੋ ਦੇ ਬੰਦਿਆਂ ਨੇ, ਸੀਆਈਏ ਵਾਲੇ ਨੇ ਸਾਡੇ ਪਿੰਡ ਦੇ ਮੁੰਡੇ ਫੜ ਲਏ ਸੀਗੇ ਤੇ 3 ਦਿਨਾਂ ਬਾਅਦ ਛੱਡਤੇ ਸੀਗੇ, ਉਹ ਥਾਣੇ ਦਾ ਰਿਟਾਇਰ ਹੋ ਗਿਆ।
ਤੇ ਇੱਕ ਗੱਲ ਹੋਰ ਹੈ, ਉਦੋਂ ਇਹ ਗੱਲ ਬਿੱਟੂ ਸੱਚਾਈ ਹੈ, ਕਿਸੇ ਜਥੇਬੰਦੀ ਨੇ ਸਾਡਾ ਸਾਥ ਨਹੀਂ ਦਿੱਤਾ।
ਉੱਥੋਂ ਕਮੇਟੀ ਚਲਾਈ ਸੀ। ਨਹੀਂ ਦਿੱਤਾ, ਆਪਦੇ ਦਮ ਤੇ ਚਲਾਇਆਗਾ
ਕਿੱਥੇ ਨਹੀਂ ਦਿੱਤਾ ਬਾਈ, ਕਿੱਥੇ ਨਹੀਂ?
ਉਹ ਉਸ
ਯਾਰ।
ਨਹੀਂ ਵੀਰੇ, ਜਥੇਬੰਦੀ ਕੌਣ ਆ?
ਜਥੇਬੰਦੀ ਦਾ ਸਾਥ ਕੀ ਦੇਊਗੀ?
ਜਥੇਬੰਦੀਆਂ ਤਾਂ ਸੰਘਰਸ਼ ਕਰਕੇ ਕਰ ਸਕਦੀਆਂ, ਸਰਕਾਰਾਂ ਤੋਂ ਮੰਗਾਂ ਬਣਾ ਸਕਦੀਆਂ। ਜਥੇਬੰਦੀ ਕੋਲੇ ਕਿਹੜਾ ਫੰਡ ਆ ਜਿਹੜਾ ਸਾਥ ਦੇ ਦੇ? ਮੈਨੂੰ ਐਂ ਦੱਸ ਦਿਓ।
ਅਸੀਂ
ਤੁਹਾਡੇ ਪਿੰਡ ਬੰਦਾ ਨਹੀਂ ਮੇਰਾ ਆ ਖੜਾ, ਆ ਖੜਾ।
ਕਿੱਥੇ ਨਹੀਂ ਖੜੇ? ਅਸੀਂ ਇਹਦੇ ਹੱਕ 'ਚ ਆਵਾਜ਼ ਚੱਕੀ ਹੈ, ਅੱਜ ਵੀ ਆਂਹਦੇ ਆ ਉਹਨੂੰ ਨੌਕਰੀ ਮਿਲੇ।
ਉਹ ਜਿਉਂਦਾ ਖੜਾ ਬਾਬਾ, ਖੜਾ।
dimpi Dhillon ਨੌਕਰੀ ਦੇ ਕੇ ਜਾਵੇ ਉਹ ਮੁੰਡੇ ਨੂੰ।
ਉਹ ਬੰਦਾ ਮਰਿਆ ਨਹੀਂ ਬਾਈ, ਉਹ ਜਿਉਂਦਾ ਖੜਾ ਗਾ।
ਆ ਆਵੇ, ਕਿੱਥੇ ਉਹਦੀ ਆਵਾਜ਼ ਚੱਕੀ ਹੈ?
ਆ ਗਿਆ ਐਵੇਂ ਯਾਰ, ਝੂਠ ਬੋਲੀ ਜਾਂਦਾ ਤੂੰ ਆ ਕੇ ਯਾਰ ਦੂਜੇ ਪਿੰਡੋਂ।
ਮੈਂ ਸੱਦ ਆ, ਆ ਜਾ।
ਆ ਖੜਾ ਜਿਉਂਦਾ ਜਾ ਅੱਜ।
ਕਿਉਂ ਬਾਈ, ਆਵਾਜ਼ ਚੱਕੀ ਨਹੀਂ ਤੇਰੇ ਹੱਕ 'ਚ?
dimpi Dhillon ਆਇਆ ਸੀਗਾ, ਨੌਕਰੀ ਤਾਂ ਦੇ ਜਾ। ਉਹ ਮਾਰੀ ਗਿਆ ਲੈ, ਇਹਨਾਂ ਨੂੰ ਪਾਸੇ ਕਰਾਉਣਾ, ਇਹੀ ਤਾਂ ਮਾਹੌਲ ਖਰਾਬ ਕਰਦੇ ਆ।
ਉਹਨੂੰ ਨਹੀਂ ਪਤਾ। ਇੱਕ ਮਿੰਟ, ਇੱਧਰ ਆ ਬਾਈ, ਇੱਕ ਮਿੰਟ।
ਇਹਨਾਂ ਨੂੰ ਪਤਾ
ਬੁਲਾਈ ਸ਼ੋਕੀ, ਸ਼ੋਕੀ ਬੁਲਾਈ ਮਾੜਾ ਜਾ।
ਲੜਾਈ ਕਰ ਸਕਦੇ ਸਰਕਾਰ ਜਿੱਤੇ ਬਾਰੇ
ਸ਼ੋਕੀ ਉਰੇ ਆ ਬਾਈ, ਛੋਟੇ ਭਰਾ ਉਰੇ ਆ,
ਬਾਬਾ, ਪਲੀਜ਼ ਮਿਹਨਤ ਸਾਡੀ, ਸਾਡੇ ਆਪਣਾ ਪਿੰਡ ਨਾ ਖਰਾਬ।
ਉਰੇ ਆ। ਆ ਸੁਣੋ ਜੱਸ, ਇਹ ਭਰਾ ਦੇ ਹੱਕ 'ਚ ਇਹਦੇ ਫਾਇਰ ਵੱਜਿਆ ਸੀ। ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ ਸੀ, ਇੱਕ ਠੋਕ ਕੇ ਆਂਹਦੇ ਆ।
ਹਾਂ,
ਇਹਦੇ ਫਾਇਰ ਵੱਜਿਆ, ਭਰਾ ਦੇ ਹੱਕ 'ਚ ਆਵਾਜ਼ ਚੱਕੀ, ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈ। dimpi Dhillon ਨੂੰ ਅੱਜ ਵੀ ਆਂਹਦੇ ਲੋਕਾਂ ਦਾ ਹਮਦਰਦੀ ਹੈ ਨਾ, ਇਸ ਬੰਦੇ ਨੂੰ ਨੌਕਰੀ ਦੇ।
ਅੱਜ ਵੀ ਮੌਕੇ ਦੀ ਸਮੇਂ ਦੀ ਸਰਕਾਰ ਨੇ ਇਹਦੀਆਂ ਫਾਈਲਾਂ ਦੱਬਤੀਆਂ।
ਇਹ ਲੜਾਈ ਲੜੀ, ਇਹਦੇ ਪੱਟ 'ਚ ਫਾਇਰ ਵੱਜਿਆ। ਅੱਜ ਵੀ ਅਸੀਂ ਮੰਗ ਕਰਦੇ ਇਹਦੇ ਲਈ, ਪੁੱਛੇ ਨੂੰ ਖੜੇ ਆ ਇਹਦੇ ਨਾਲ।
ਅਸੀਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦੇ। ਮੌਕੇ ਦੀ ਸਮੇਂ ਦੀ ਸਰਕਾਰ ਨੇ ਸਾਡੀ ਸਰਕਾਰ ਨਹੀਂ ਸੁਣਵਾਈ ਕੀਤੀ, ਸਾਡੀ ਸੁਣਵਾਈ ਮੌਕੇ ਦੇ
ਤੁਸੀਂ ਰੋਜ਼ ਅੱਜ ਤਾਂ ਹੈਗੀ ਆ,
ਅੱਜ ਤਾਂ ਤੁਹਾਡੀ ਸਰਕਾਰ
ਅਫਸਰਾਂ ਨੇ ਕੀਤੀ ਹੈ।
ਅੱਜ ਹੈਗੀ ਆ, ਤੇਰੇ ਲਈ ਅੱਜ ਵੀ ਮੰਗ ਕਰਦੇ ਅਸੀਂ।
ਨਾਨਕ ਸਿੰਘ, ਇੱਕ ਮਿੰਟ ਭਾਈ, ਇੱਕ ਮਿੰਟ। ਨਾਨਕ ਸਿੰਘ ਮੌਕੇ ਦਾ ਅਫਸਰ ਸੀਗਾ ਬਠਿੰਡੇ, ਉਹਨੇ ਇਲਾਜ ਕਰਾ ਕੇ ਦਿੱਤਾ ਸਾਡਾ।
ਹਾਂ ਬਾਈ ਬੋਲ।
ਸਾਡੇ ਢੇਸੀ ਸੀਗਾ, ਉਹਨਾਂ ਨੇ ਸਾਡੀ ਮਦਦ ਕਰੀ ਹੈ ਸਿਰਫ ਇਲਾਜ ਕਰਾਉਣ 'ਚ। ਆਈਜੀਐਸਟੀਐਫ ਬਲਕਾਰ ਸਿੰਘ ਸਿੱਧੂ, ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਉਹਨਾਂ, ਪਰ ਮੌਕੇ ਦੀ ਸਮੇਂ ਦੀ ਸਰਕਾਰ ਦੇ ਮੌਕੇ ਦੇ ਐਮਐਲਏ ਨੇ ਸਾਡੀ ਗੱਲ ਨਹੀਂ ਚੱਲਣ ਦਿੱਤੀ। ਉਹ ਫਾਈਲਾਂ ਖਤਮ ਹੋ ਗਈਆਂ, ਦੱਬੀਆਂ ਗਈਆਂ, ਉਸ ਗੱਲ ਨੂੰ 5 ਸਾਲ ਹੋ ਗਏ। ਅੱਜ ਵਾਲਾ ਕਹਿੰਦਾ ਕੌਣ ਹੈ, ਇਹ ਕੀ ਮਸਲਾ ਹੈ?
ਇੱਥੋਂ ਤੱਕ ਕਿ ਇੱਕ ਗੱਲ, ਜਦੋਂ ਇਹਦੇ ਫਾਇਰ ਲੱਗ ਗਿਆ ਤੇ ਆਈਜੀ ਨੇ
ਅੱਜ ਨਵੇਂ ਸਿਰ ਤੋਂ ਨਵੇਂ ਸਿਰੇ ਤੋਂ ਵੀ ਕਰ ਸਕਦੇ ਸੀ ਇਹ।
ਕਿਵੇਂ ਨਵੇਂ ਸਿਰੇ ਤੋਂ ਕਿਵੇਂ
ਅਸਲਾ ਰეკਮੈਂਡ ਕਰਤਾ
ਕਿਉਂ ਕਰ
ਹੋਊਗੀ?
ਦੂਜਾ ਉਹਦੀ
ਅਸੀਂ
ਸਕਦੇ ਸੀਗੇ?
ਬੰਦ ਕਰ ਸਕਦੇ ਆ।
ਆਹੋ,
ਮੌਕੇ ਦੀ ਸਰਕਾਰ ਨੇ ਸਾਡੇ ਅਸਲਾ ਬਣਨ ਤੋਂ ਰੋਕ ਲਾਤੀ। ਲੈ ਕਿੱਡੀ ਕੀ ਗੱਲ ਆ ਉਹ।
ਹਾਂ,
ਚਲੋ ਅਸੀਂ ਭਾਈਚਾਰਾ
ਅਸੀਂ ਉਹਦੀ ਜਾਨ ਤੇ ਖੇਡ ਕੇ ਕੰਮ ਕਰ ਰਹੇ ਸੀ।
ਹੁਣ ਅਸੀਂ ਉਹ ਗੱਲ 'ਚ ਨਹੀਂ ਜਾਣਾ ਚਾਹੁੰਦੇ।
ਨਹੀਂ, ਅਸੀਂ ਆਂਹਦੇ ਇਹ ਭਾਈਚਾਰਾ ਪਿੰਡਾਂ 'ਚ ਰਵੇ, ਠੀਕ ਹੈ?
ਮੈਂ ਕੱਲਾ ਕੱਲਾ ਬੰਦਾ ਟਾਰਗੇਟ ਕਰ ਦੂੰਗਾ ਵੀ ਕਿਹੜਾ ਰਾਜੇ ਦੇ ਨਾਲ ਹੈ।
ਤੁਸੀਂ ਸ਼ਮਿੰਦਰ, ਅਸੀਂ ਭਾਈਚਾਰਾ ਦੇ ਪਿੰਡਾਂ 'ਚ ਖਰਾਬ ਨਾ ਹੋਵੇ ਬਣੇ ਰਹੇ।
ਅਸੀਂ ਆਨੇ ਨਹੀਂ ਯਾਰ, ਉਸ ਚੀਜ਼ 'ਚ ਨਹੀਂ ਜਾਣਾ। ਨਹੀਂ ਹੋਵੇ, ਨਾ ਹੋਵੇ।
ਤੁਸੀਂ ਐਂ ਦੱਸੋ, 2.5-3 ਘੰਟੇ ਹੋ ਗਏ ਅਸੀਂ ਧੁੱਪੇ ਖੜੇ ਰਹੇ ਹਾਂ, ਕੋਈ ਪ੍ਰੋਗਰਾਮ ਦੇ ਲਾਗੇ ਵੀ ਗਏ ਆ?
ਬਾਈ ਤੁਹਾਨੂੰ ਬੇਨਤੀ ਕੀਤੀ ਸੀ ਬਾਈ, ਇੱਥੇ ਨਾ ਤੁਹਾਨੂੰ ਬੇਨਤੀ ਕੀਤੀ ਸੀ,
ਲਾਗੇ ਵੀ ਗਏ ਆ? ਪਹਿਲਾਂ ਮੇਰੀ ਸੁਣ ਤਾਂ ਲੈ, ਅਸੀਂ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਸਿਰੇ ਚੜਿਆ ਪ੍ਰੋਗਰਾਮ, ਕੋਈ ਦਖਲਅੰਦਾਜ਼ੀ ਕੀਤੀ?
ਬੇਨਤੀ ਕੀਤੀ ਸੀ ਨਾ ਆਓ।
ਨਹੀਂ, ਨਹੀਂ ਚੜਿਆ।
ਕੋਈ ਨਾਰਾਬਾਜ਼ੀ ਕੀਤੀ? ਸਾਨੂੰ ਵੀ ਪਤਾ ਪ੍ਰੋਗਰਾਮ ਕਰਨਾ ਹੈ ਤਾਂ ਕਰਨ ਦਿੱਤਾ ਜਾਵੇ। ਹਾਂ, ਜਾਂਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਜਾਂਦੇ, ਪਰ dimpi Dhillon ਸਾਹਿਬ ਨਹੀਂ ਰੁਕੇ।
ਜਾਓ ਕਰੇ, ਜਾਓ ਕਰੇ। ਨਹੀਂ, ਅਸੀਂ ਨਹੀਂ ਰੁਕਣ ਦਿੱਤਾ।
ਜਿਹੜੇ ਲੋਕਾਂ ਦੇ ਹਮਦਰਦੀਆਂ ਨੂੰ ਸਮਝਦੇ ਆਪਣੇ ਆਪ ਨੂੰ।
kotli ਵਾਲੇ ਪਿੰਡ ਵਾਲਿਆਂ ਨੇ ਨਹੀਂ ਰੁਕਣ ਦਿੱਤਾ ਬਾਈ ਜੀ।
ਸੁਣਨੇ ਚਾਹੀਦੇ ਸੀ ਇਹ।
ਸਾਡੀਆਂ ਪੰਚਾਇਤਾਂ ਦਾ ਮਸਲਾ, ਪਿੰਡ ਦਾ ਮਸਲਾ ਹੈ। ਅਸੀਂ ਆਪਦੇ ਪਿੰਡ ਨੂੰ ਬਹੁਤ ਚੰਗੇ ਤਰੀਕੇ ਨਾਲ ਚਲਾਉਣਾਗਾ। ਅਸੀਂ ਐਮਐਲਏ ਸਾਹਿਬ ਨੂੰ ਕਿਹਾ, ਬਾਈ ਜੀ ਤੁਹਾਡੇ ਘਰੇ ਬੰਦੇ ਆਉਣਗੇ, ਉਹ ਕਹਿੰਦੇ ਮੋਸਟ welcome, ਜਦੋਂ ਮਰਜ਼ੀ ਆਵੇ, ਬਿੱਟੂ ਸਿੰਘ ਆਵੇ, ਗੁਰਭਗਤ ਸਿੰਘ ਆਵੇ, ਹਰਬੰਸ ਸਿੰਘ ਜ਼ਿਲ੍ਹਾ ਪ੍ਰਧਾਨ ਆਉਣ, ਚਾਹ ਪਾਣੀ ਪੀਣ। ਜੇ ਉਹਨਾਂ ਨੂੰ ਇਸ ਗੱਲ ਦਾ ਕੋਈ ਇਤਰਾਜ਼ ਹੈ ਤਾਂ ਮੇਰੇ ਬਾਹਰ 'ਚ ਬੈਠ ਜਾਣ, ਮੈਂ ਆ ਕੇ ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗਾ। ਜਿਹੜੀ ਮੰਗ ਹੋਊਗੀ ਮੈਨੂੰ ਦੇ ਜਾਣ। ਗਿੱਦੜਬਾਹਾ ਦਾ ਘਰ ਹੈ ਬਾਈ।
ਪਰ ਸ਼ਮਿੰਦਰ,
ਤੁਹਾਡੇ ਵੱਲੋਂ ਕਿਹਾ ਗਿਆ ਹੈ ਵੀ ਬਈ ਇੱਥੇ ਨਹੀਂ ਸਵਾਲ ਜਵਾਬ ਕਰਨੇ।
ਬਿਲਕੁਲ, ਅਸੀਂ ਸਾਰੇ ਸਰਪੰਚਾਂ ਨੇ ਕਰੀ ਹੈ। ਅਸੀਂ ਬਾਈ kotli 'ਚ ਇੱਕ ਮੁੱਦਾ ਹੈ, ਇੱਥੇ ਗਰਾਊਂਡ ਦਾ ਮੁੱਦਾ ਸੀਗਾ, ਇੱਕ ਸਿੱਖਿਆ ਸਕੂਲ ਦੀ ਡਿਵੈਲਪਮੈਂਟ ਦਾ ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਗਿਆ ਬੰਦਾ।
ਉਹਨੂੰ ਅਸੀਂ ਸਵਾਲ ਜਵਾਬ ਕਿਹੜੀ ਗੱਲ 'ਚ ਕਰੀਏ? ਜਿਹੜੀਆਂ ਮੰਗਾਂ ਸੀਗੀਆਂ, ਸਾਡੇ ਕੱਸੀ 'ਚ ਪਾਣੀ ਨਹੀਂ ਆ ਰਿਹਾ, ਅਸੀਂ ਕੱਸੀ ਦੇ ਪਾਣੀ ਦੀ ਮੰਗ ਰੱਖੀ, ਉਹ ਕਹਿੰਦੇ ਰਾਜੇ 5-7 ਦਿਨਾਂ ਦੇ ਵਿੱਚ ਤੁਹਾਡੇ ਪਾਣੀ ਆ ਜੂ ਕੱਸੀ 'ਚ, ਕਿਉਂਕਿ ਝੋਨਾ ਤਾਂ 10 ਜੂਨ ਤੋਂ ਲਾਉਣਾ ਆਪਾਂ ਆਪਣੇ ਜਿਹੜਾ ਸਾਡੇ ਮੁਕਤਸਰ ਦਾ।
ਕੱਲਾ ਗਰਾਂਡਾਂ ਨੂੰ ਆਪਾਂ ਵਿਕਾਸ ਨਹੀਂ ਕਹਿ ਸਕਦੇ ਸ਼ਮਿੰਦਰ।
ਉਹ ਬਾਈ, ਜਿਹੜੇ ਜਵਾਕ ਤੱਪੜਾਂ ਤੇ ਬਹਿੰਦੇ ਸੀ, ਉਹਨਾਂ ਨੂੰ ਫਰਨੀਚਰ ਨਹੀਂ ਦੇਣਾ, ਉਹਨਾਂ ਨੂੰ ਸ਼ੈਲਟਰ ਨਹੀਂ ਕਰਨਾ।
ਬਿਲਕੁਲ ਬਿਲਕੁਲ ਵਧੀਆ ਕੀਤਾ, ਪਰ ਜਿਹੜੇ ਆ ਮੁੱਦੇ ਆ, ਜ਼ਮੀਨਾਂ ਵਾਲੇ ਮੁੱਦੇ ਮੇਨ ਨਹੀਂ ਬਾਈ, ਸਿੱਖਿਆ ਕ੍ਰਾਂਤੀ ਵਾਲੇ ਮੁੱਦੇ ਮੇਨ ਨਹੀਂ।
ਇਹ ਜ਼ਮੀਨਾਂ ਨੇ ਫਿਰ ਸਿੱਖਿਆ ਕਰਾ, ਤੁਸੀਂ ਸਕੂਲ ਨਾਲ ਕਿਉਂ ਜੋੜਦੇ ਹੋ? ਤੁਸੀਂ ਜਾਓ ਯਾਰ ਬਾਈ।
ਉਹ ਜਦੋਂ ਜ਼ਮੀਨਾਂ ਨਾ ਰਹੀਆਂ, ਗਰਾਊਂਡ ਕੀ ਕਰਾਂਗੇ ਹਿਮੰਦਰ?
ਜਾਵਾਂਗੇ,
ਯਾਰ ਜ਼ਮੀਨਾਂ, ਉਹ ਜ਼ਮੀਨਾਂ ਵਾਲਾ ਡਿੰਪੀ
ਜਦੋਂ ਜ਼ਮੀਨਾਂ ਨਾ ਰਹੀਆਂ,
ਜ਼ਮੀਨਾਂ
ਦਾ ਨਹੀਂ
ਓਏ ਬਾਈ, ਮੇਰੀ
ਵੇਚਣਗੇ।
ਖੋਹਣੀਆਂ, ਡਿੰਪੀ ਦਾ ਨਹੀਂ ਖੋਹਣਾ, ਡਿੰਪੀ ਦਾ ਨਹੀਂ ਖੋਹਣਾ ਜ਼ਮੀਨਾਂ।
ਗੱਲ ਸੁਣੋ, ਇਹ ਐਜੂਕੇਸ਼ਨ ਨਾਲ ਇਫੈਕਟ ਪੈਂਦਾ ਹੈ ਵੀ ਐਜੂਕੇਸ਼ਨ ਦੇ ਸੰਬੰਧ ਚ ਆਇਆ। ਤੁਸੀਂ ਹੋਰ ਜੇ ਕਈ ਸਰਕਾਰੀ ਰੈਲੀ ਤੁਸੀਂ ਹੁੰਦੇ।
ਬੱਚੇ ਨਾ ਪੜਾਈਏ, ਬੱਚੇ ਨਾ ਪੜਾਈਏ।
ਬਿਲਕੁਲ ਪੜ੍ਹਾਈ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ, ਬਿਲਕੁਲ।
ਜ਼ਮੀਨ ਹੋਊਗੀ, ਬੱਚੇ ਹੀ ਅਨਪੜ੍ਹ ਹੋਊਗਾ ਤਾਂ ਭਾਈ ਉਹ ਬੀਜਾਂਗੇ ਕੀ, ਖਾਵਾਂਗੇ ਕੀ ਯਾਰ?
ਉਹਦੇ ਨਾਲ ਆ ਮੁੱਦੇ ਵੀ ਜ਼ਰੂਰੀ ਨੇ, ਢਿੱਡ ਦੀ ਰੋਟੀ ਵੀ ਜ਼ਰੂਰੀ ਹੈ।
ਉਹ ਬਾਈ ਘਰੇ ਜਾਓ ਯਾਰ, ਕੀ ਹੁੰਦਾ ਉਹਦੇ ਬਾਹਰ ਚ ਜਾਓ।
ਓਏ ਬਿੱਟੂ ਜੀ, ਅੱਜ ਐਮਐਲਏ ਕਹਿੰਦਾ ਮੈਂ ਤਾਂ ਸਕੂਲ ਦੇ ਬੱਚਿਆਂ ਨੂੰ
ਘਰੇ ਵੀ ਜਾਂਦੇ ਰਹੇ ਅਸੀਂ, ਜਦੋਂ ਫੈਸਲਾ ਪੈ ਜਾਊਗਾ ਘਰੇ ਵੀ ਜਾਂਦੇ ਆ, ਉਹਦੇ ਬਾਹਰ ਮੂਹਰੇ ਬੈਠੇ ਰਹੇ ਅਸੀਂ।
ਡਿੰਪੀ ਨੂੰ ਭੇਜਿਆ ਗਿਆ। ਸਾਡੀ kotli ਦੀਆਂ 6 ਪੰਚਾਇਤਾਂ ਨੇ ਰਾਏ ਸਭ ਸੰਮਤੀ ਨੇ ਅਸੀਂ ਕਿਹਾ ਬਾਈ ਜੀ ਤੁਸੀਂ ਇੱਥੇ ਗੱਲ ਨਹੀਂ ਕਰਨੀ, ਸਾਡੇ ਪਿੰਡ ਦੇ ਵਿੱਚ ਐਵੇਂ ਤੁਹਾਨੂੰ ਇੱਥੇ ਬੰਦੇ ਸਾਨੂੰ ਵੀ ਗਲਤ ਬੋਲ ਰਹੇ ਆ। ਐਮਐਲਏ ਸਾਹਿਬ ਦੀ ਸ਼ਾਨ ਦੇ ਖਿਲਾਫ ਅਸੀਂ ਕਿਸੇ ਬੰਦੇ ਨੂੰ ਬੋਲਣਾ ਅਲਾਉ ਨਹੀਂ ਕਰਾਂਗੇ। ਜੇ ਕੋਈ ਗੱਲ ਆ ਉਹਦੇ ਬਾਹਰ 'ਚ ਛਾਂ ਬਣੀ ਹੋਈ ਆ ਵਧੀਆ, ਉਹਦੇ ਘਰੇ ਜਾਣ। ਜੇ ਘਰੇ ਨਹੀਂ ਜਾਣਾ ਚਾਹੁੰਦੇ, ਕਹਿੰਦੇ
ਸ਼ਮਿੰਦਰ
ਉਹ ਜਦੋਂ ਤੂੰ
ਅਸੀਂ ਨਹੀਂ ਜਾਣਾ ਚਾਹੁੰਦੇ।
ਨਹੀਂ, ਛੋਟੇ ਵੀਰ, ਕੋਈ ਵੀ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਸਾਡੀ ਜਥੇਬੰਦੀ ਦਾ ਬੋਲਿਆ ਹੋਵੇ, ਅਸੀਂ ਦੇਣ ਦੇਣ ਨੂੰ ਤਿਆਰ ਹਾਂ।
ਉੱਠੇਗਾ, ਤੈਨੂੰ ਪਤਾ ਅਸੀਂ ਤੈਨੂੰ ਵੀ ਪਾਵਾਂਗੇ ਜੇ ਤੂੰ ਉੱਠੇਗਾ।
ਅਸੀਂ ਦੋ ਬੰਦਿਆਂ ਨੇ ਸਵਾਲ ਕਰਨੇ, ਜ਼ਿੰਮੇਵਾਰ ਬੰਦੇ ਆ, ਇਹ ਵੀ ਸਾਡੇ ਭਰਾ ਹੈ। ਭਾਈਚਾਰਾ ਜ਼ਰੂਰੀ ਹੈ, ਪਿੰਡਾਂ ਦੇ ਵਿੱਚ ਅਸੀਂ ਰਹਿਣਾ ਹੈ। ਉਹ ਤਾਂ ਚੱਲ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਚਲੇ ਜਾਂਦੇ ਨੇ, ਪਿੰਡਾਂ 'ਚ ਤਾਂ ਅਸੀਂ ਰਹਿਣਾ, ਸਾਰੇ ਭਰਾ ਹੀ ਆ, ਇਹਨਾਂ ਦੀਆਂ ਵੀ ਜ਼ਮੀਨਾਂ, ਇਹ ਕਿਹੜਾ ਅੰਬਾਨੀਆਂ ਦੇ ਛੋਰ ਹੈ, ਆਮ ਕਿਸਾਨਾਂ ਦੇ ਮੁੰਡੇ ਹੀ ਆ, ਇਹਨਾਂ ਦੇ ਵੀ ਉਨਾ ਹੀ ਆ। ਦਿੱਲੀ ਧਰਨੇ 'ਚ ਇਹ ਵੀ ਰਹੇ ਆ, ਇਹਨਾਂ ਨੇ ਵੀ ਸਹਿਯੋਗ ਦਿੱਤੇ ਆ। ਭਾਈਚਾਰਾ ਜ਼ਰੂਰੀ ਹੈ, ਕੋਈ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲੂਗਾ, ਨਾ ਅਸੀਂ ਬੋਲੇ।
ਮੈਂ ਆਪ ਭੁੱਖ ਹੜਤਾਲ ਤੇ ਵੀ ਬੈਠਾ ਉੱਥੇ, ਮੈਂ ਵੀ ਬੈਠਾ।
ਇਹ ਜਾਬਤਾ ਅਸੀਂ ਪਹਿਲਾਂ ਵੀ ਰੱਖਿਆ, ਹੁਣ ਵੀ ਰੱਖਿਆ। ਉਹਨਾਂ ਨੇ ਸਾਨੂੰ 3.5 ਘੰਟੇ ਹੋ ਗਏ, ਤੁਸੀਂ ਵੀ 3.5 ਘੰਟੇ ਇੱਥੇ ਖੜੇ ਰਹੇ ਆ, ਪ੍ਰੋਗਰਾਮ ਕੀਤਾ ਸੀ, ਧੁੱਪੇ ਖੜੇ ਰਹੇ ਆ। ਜਦੋਂ ਪੂਰਾ ਪ੍ਰੋਗਰਾਮ ਕਰ ਲਿਆ, ਅਸੀਂ ਆਖਿਆ ਵੀ ਜਾਂਦਿਆਂ ਨੂੰ ਆਪਾਂ ਸਵਾਲ ਕਰਾਂਗੇ ਪੀਸਫੁਲ ਜਿਵੇਂ ਰੱਖਣੇ ਆ, ਪਰ ਕਿਸੇ ਬੰਦੇ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਜੋ ਗੱਲ ਦੇਣੀ ਹੋਵੇ ਆਪਾਂ ਬੋਲੇ, ਕੋਈ ਉਹ ਜਿਹੀ ਗੱਲ ਨਹੀਂ ਬੋਲੇ, ਪਰ ਉਹ ਨਹੀਂ ਰੁਕੇ। ਚੱਲ ਉਹਨਾਂ ਦੀ ਵੱਖਰੀ ਗੱਲ ਹੈ, ਇਹ ਨਹੀਂ ਗੱਲਾਂ ਸੁਣਨ ਨੂੰ ਤਿਆਰ, ਪਰ ਅਸੀਂ ਤਾਂ ਵੇਟ ਕੀਤੀ 4 ਘੰਟੇ। ਪ੍ਰੋਗਰਾਮ ਜ਼ਰੂਰੀ ਆ ਉਹ ਕਰਨਾ, ਬੱਚਿਆਂ ਦੀ ਭਲਾਈ ਲਈ ਬਹੁਤ ਵਧੀਆ ਹੋਇਆ ਜੇ ਕੁਝ ਕਰਕੇ ਗਏ ਆ, ਪਰ
ਸੱਚੀ ਸੱਚੀ ਗੱਲ ਸੁਣਨੀ ਮੁਸ਼ਕਲ ਹੈ,
ਇਹ ਕਹਿੰਦੇ ਅਸੀਂ ਕਿਹਾ ਸੀ, ਪਿੰਡ ਵਾਲੇ ਕਹਿੰਦੇ,
ਸੱਚੀ ਕ੍ਰਾਂਤੀ ਉਹ ਹੈ।
ਸੁਣਨੀ ਮੁਸ਼ਕਲ ਹੈ।
ਪੰਚਾਇਤਾਂ ਕਹਿੰਦੇ ਅਸੀਂ ਕਿਹਾ ਸੀ ਕਿ ਅਸੀਂ ਨਹੀਂ ਰੁਕਣਾ।
ਪਹਿਲਾਂ ਹੀ ਬੇਨਤੀ ਕੀਤੀ ਸੀ ਬਾਈ ਅਸੀਂ।
ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ। ਅਸੀਂ ਇੰਟੈਲੀਜੈਂਸੀ ਸੀਆਈਡੀ ਨਾਲ ਸਾਡੀ ਗੱਲ ਚੱਲ ਰਹੀ ਸੀ ਵੀ ਕੋਸ਼ਿਸ਼ ਕਰ ਰਹੇ ਹਾਂ, ਡੀਐਸਪੀ ਗਿੱਦੜਬਾਹਾ ਦਾ ਫੋਨ ਆਇਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੀ ਗੱਲ ਕਰਾਵਾਂਗੇ। ਅਸੀਂ ਆਖਦੇ ਸੀ ਵੀ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਗਰਾਂਟਾਂ ਦੇ ਕੇ ਗਏ, ਇਹਨਾਂ ਦਾ ਤਾਂ ਫਾਇਦਾ ਹੈ ਜਿਹੜੇ ਚੌਂਕੇ ਸਕੂਲ ਦੇ ਵਿੱਚ ਅਧਿਆਪਕਾਂ ਦੀ ਛਿੱਲ ਲਾਤੀ ਮਾਰ ਮਾਰ ਬੌਰ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਉਹਨੂੰ ਜੇਲ੍ਹ ਦੇ ਵਿੱਚ ਡੱਕਤਾ ਸਣੇ ਉਹਦੀ ਮਾਂ ਨੂੰ। ਉਹ ਸਕੂਲ ਦੇ ਵਿੱਚੋਂ ਆਦਰਸ਼ ਸਕੂਲਾਂ ਦਾ ਚੇਅਰਮੈਨ ਆ ਭਗਵੰਤ ਮਾਨ ਆ, 24 ਜਿਹੜੇ ਆਦਰਸ਼ ਸਕੂਲ ਆ, ਚੌਂਕੇ ਸਕੂਲ ਆਦਰਸ਼ ਸਕੂਲ ਦੇ ਵਿੱਚ ਆਉਂਦਾ, ਉੱਥੇ 13 ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ ਭੇਜਤਾ, ਉਹ ਟੀਚਰਾਂ ਨੂੰ ਵੀ ਜੇਲ੍ਹ ਭੇਜਤਾ, 35 ਕਿਸਾਨਾਂ ਨੂੰ ਵੀ ਜੇਲ੍ਹ ਭੇਜਤਾ ਸੀ, ਜਿਹਦੇ ਵਿੱਚ ਦੂਜੇ ਕਿਸਾਨ ਰਿਹਾ ਹੋ ਗਏ, 4 ਕਿਸਾਨ ਅਜੇ ਵੀ ਜੇਲ੍ਹ ਦੇ ਵਿੱਚ ਹੈ। ਉਹਨਾਂ ਦਾ ਸਿਰਫ ਕਸੂਰ ਇੰਨਾ ਹੈ, ਕੋਈ ਨਸ਼ਾ ਤਸਕਰੀ ਨਹੀਂ, ਕੋਈ ਕ੍ਰਿਮੀਨਲ ਨਹੀਂ। ਉਹ ਆਂਹਦੇ ਤੁਸੀਂ ਯੂਨੀਅਨ ਦੇ ਵਿੱਚੋਂ, ਉਹਨਾਂ ਦੀ ਜ਼ਮਾਨਤ ਸਿਰਫ ਇਸ ਕਰਕੇ ਨਹੀਂ ਹੋ ਰਹੀ, ਉਹ ਆਪਦੀ ਨਿੱਜੀ ਲੜਾਈ ਕਰਕੇ ਨਹੀਂ ਗਏ ਸੀ, ਉਹ ਲੋਕਾਂ ਦੀ ਲੜਾਈ ਕਰਕੇ ਗਏ ਸੀ। ਉਹ ਚੌਂਕੇ ਸਕੂਲ ਬੱਚਿਆਂ ਦਾ ਭਵਿੱਖ ਬਚਾਉਣ ਗਏ ਸੀ। ਉਹ ਟੀਚਰਾਂ ਦੀ 41,000 ਰੁਪਇਆ ਤਨਖਾਹ ਜੱਸ ਤੇ ਉਹਦੇ ਚ ਉਹਨਾਂ ਨੂੰ ਮਿਲਦਾ ਪਤਾ ਕਿੰਨਾ? 11,000। ATM ਆ ਜਿਹੜਾ, ਉਹ ਠੇਕੇਦਾਰ ਗੁਰਮੇਲ ਸਿੰਘ ਰੱਖੀ ਬੈਠਾ, ਉਹਨਾਂ ਦਾ ਤਨਖਾਹ ਉਹ ਖਾ ਜਾਂਦਾ ਹੈ। ਅਸੀਂ ਆਖਦੇ ਸੀ ਉਹਨਾਂ ਤੇ ਕਾਰਵਾਈ ਹੋਵੇ। ਵਿਧਾਨ ਸਭਾ, ਇੱਕ ਮਿੰਟ ਸੁਣ ਲਾ, ਵਿਧਾਨ ਸਭਾ ਦੇ ਵਿੱਚ ਇਹ ਆਵਾਜ਼ ਚੱਕੇ। ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਸੀਂ ਆਵਾਜ਼ ਚੱਕ ਰਹੇ ਹਾਂ ਵੀ ਸਾਰੇ ਐਮਐਲਏ ਨੂੰ ਬੇਨਤੀ ਰੱਖ ਰਹੇ ਹਾਂ ਵੀ 92 94 ਤੁਸੀਂ ਜਾ ਕੇ ਵਿਧਾਨ ਸਭਾ 'ਚ ਆਵਾਜ਼ ਚੱਕੋ, ਭਗਵੰਤ ਮਾਨ ਸਾਹਿਬ ਗੁਰਮੇਲ ਠੇਕੇਦਾਰ ਤੇ ਉਹਦੇ ਤੇ ਕਾਰਵਾਈ ਕਰਨ, ਚੌਕੇ ਸਕੂਲ ਦੇ ਜਿਹੜੇ ਟੀਚਰ ਆ ਉਹਨਾਂ ਨੂੰ ਵਾਪਸ ਭਰਤੀ ਕੀਤਾ ਜਾਵੇ, ਜਿਹੜੇ 12-12 ਸਾਲ ਹੋ ਗਏ ਉੱਥੇ ਨੌਕਰੀਆਂ ਕਰਦੇ ਸੀ। ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ, ਉਹ ਤਾਂ ਬੇਰੁਜ਼ਗਾਰ ਹੋ ਗਏ। ਉਹਨਾਂ ਨੇ ਜੇਲ੍ਹਾਂ ਵੀ ਕੱਟ ਲਈਆਂ, ਉਹਨਾਂ ਨੇ ਕੁੱਟਾਂ ਵੀ ਖਾ ਲਈਆਂ, ਉਹਨਾਂ ਦਾ ਤਿੰਨ ਵਾਰ ਧਰਨਾ ਵੀ ਚੁਕਾਤਾ, 13 ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ। ਵੀ ਉਹਨਾਂ ਨੂੰ ਰੁਜ਼ਗਾਰ ਵਾਪਸ ਆ ਜਾਏ, ਗੁਰਮੇਲ ਠੇਕੇਦਾਰ ਨੂੰ ਜੇਲ੍ਹ 'ਚ ਭੇਜੋ। ਸਾਡੀਆਂ ਇਹ ਮੰਗਾਂ ਸੀ। ਜੌਂਦ ਜਿਹੜੀ ਜ਼ਮੀਨ ਆ, ਮਸਲਾ ਚੱਲ ਰਿਹਾ, ਉਹ ਜ਼ਮੀਨ ਆ ਜਿਹੜੀ ਸਰਦਾਰਾਂ ਨੂੰ ਦਿੱਤੀ ਜਾ ਰਹੀ ਹੈ। 1988 ਦੇ ਵਿੱਚ ਉਹ ਹਾਈ ਕੋਰਟ ਤੋਂ ਕੇਸ ਜਿੱਤ ਕੇ ਆਏ ਸੀ ਜੌਂਦ ਪਿੰਡ ਵਾਲੇ। ਉਦੋਂ ਆਨਲਾਈਨ ਸਿਸਟਮ ਹੈ ਨਹੀਂ ਸੀ, ਥੱਲੇ ਜ਼ਮੀਨ ਉਹਨਾਂ ਦੀ ਚੜ੍ਹਨ ਨਹੀਂ ਦਿੱਤੀ। ਹੁਣ ਮਸਲਾ ਕੀ ਹੈ? ਉਹ ਹਾਈ ਕੋਰਟ ਚੋਂ ਸਰਦਾਰ ਕੇਸ ਜਿੱਤਿਆ ਏ। ਇੱਕ ਬੰਦਾ 4 ਕਿੱਲੇ ਵਾਹਣ ਵਾਹ ਰਿਹਾ, ਇੱਕ ਬੰਦੇ ਕੋਲੇ 100 ਕਿੱਲਾ ਹੈ। ਉਹ 4 ਕਿੱਲੇ ਖੋਹ ਕੇ 100 ਕਿੱਲੇ ਵਾਲੇ ਨੂੰ ਦੇਣਾ ਕਿੱਡੀ ਕੁ ਬਹਾਦਰੀ ਵਾਲੀ ਗੱਲ ਹੈ? ਉਹ ਤਾਂ ਪਹਿਲਾਂ ਵੀ ਬਹੁਤ ਆ ਉਹਦੇ ਕੋਲ ਤਾਂ ਜ਼ਮੀਨ, ਤੇ 4 ਕਿੱਲਿਆਂ ਵਾਲਾ ਰੋਟੀ ਖਾ ਰਿਹਾ ਹੈ। 700 ਕਿੱਲਾ ਜੌਂਦ ਪਿੰਡ ਦਾ ਨਹੀਂ ਜਾਣਦਾ। ਕੱਲੇ ਜੌਂਦ ਦਾ ਸਵਾਲ ਨਹੀਂ ਸ਼ਮਿੰਦਰ, ਇਹ ਪੂਰੇ ਪੰਜਾਬ ਦਾ ਸਵਾਲ ਹੈ। ਭਾਰਤਮਾਲਾ ਸੜਕਾਂ ਨਿਕਲ ਗਈਆਂ, ਲੋਕਾਂ ਦੇ ਖਾਤੇ 'ਚ ਰੁਪਈਆ ਨਹੀਂ ਪਾਇਆ। ਇੱਥੇ 2732 ਪਿੰਡਾਂ ਦਾ 24,000 24,311 ਏਕੜ ਜ਼ਮੀਨ ਆ ਲੁਧਿਆਣੇ ਦੇ ਵਿੱਚ, ਉਹ ਵੀ ਜਾ ਰਹੀ ਆ।
ਦੂਜੇ ਪਾਸੇ ਕਿਵੇਂ ਚੱਲਣੀਆਂ ਪੰਜਾਬ?
ਫਾਜ਼ਿਲਕਾ ਫੀਡ ਫਾਰਮ ਵਾਲਾ ਮਸਲਾ ਹੈ, 2700 ਏਕੜ, ਉਹ ਵੀ ਜਾ ਰਹੀ ਹੈ। ਆਪਣੇ ਪਿੰਡਾਂ ਦੇ ਵਿੱਚ ਤੈਨੂੰ ਪਤਾ ਨਹੀਂ ਸ਼ਮਿੰਦਰ, ਬੋਰ ਕਰਤਾ। ਗਿੱਦੜਬਾਹਾ ਦੇ 11 ਪਿੰਡ ਹੈ, ਇੱਥੇ ਬੋਰ ਕਰਨਗੇ, ਇੱਥੇ ਹੀ, ਇਹ ਪਿੰਡ ਵੀ, 21 ਪਿੰਡ, ਮੱਲਣ ਵੀ ਆ, kotli ਵੀ ਆ। ਉਹ ਬੋਰ ਕਰਨਾ ਧਰਤੀ ਦੇ ਵਿੱਚ ਆ ਕੇ ਤੇ ਥੱਲਿਓਂ ਜ਼ਮੀਨਾਂ ਰਹਿ ਜਾਣਗੀਆਂ ਸਾਡੇ ਕੋਲ। ਜਦੋਂ ਬੋਰ ਕਰਤਾ, ਉਹ ਧਰਤੀ ਤਾਂ ਬੰਜਰ ਹੋ ਜਾਊਗੀ। ਉਹ ਵੀ ਸਰਵੇ ਕਰ ਲਿਆ, ਸਾਰਾ ਕੁਝ ਹੋ ਗਿਆ, ਉਹ ਵੀ ਹਮਲਾ ਹੋਣ ਵਾਲਾ। ਆਪਾਂ ਨੂੰ ਇਕੱਠੇ ਹੋਣਾ ਪਊਗਾ। ਆਪਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਪਿੱਛੇ, ਸਰਕਾਰਾਂ ਪਿੱਛੇ ਭਾਈਚਾਰਾ ਸਾਂਝ ਨਾ ਖਰਾਬ ਕਰੀਏ, ਇੱਥੇ ਰਹੀਏ, ਸਿਰ ਜੋੜੀਏ।
ਅਸੀਂ ਤਾਂ ਬੇਨਤੀ ਪਹਿਲਾਂ ਹੀ ਕਰ ਲਈ ਸੀਗੀ ਜਦੋਂ ਇਹ ਆਏ ਆ, 2 ਘੰਟੇ ਪਹਿਲਾਂ ਨੇ ਕਿਹਾ ਗਾ, ਅਸੀਂ ਆ ਗਏ ਸੀ ਵੀ ਬਾਈ ਜੀ ਆਪਣੇ ਪਿੰਡ ਇੱਥੇ ਕੋਈ ਡਿਸਕਸ਼ਨ ਨਾ ਕਰੋ, ਕਿਰਪਾ ਕਰਕੇ ਉੱਥੇ ਜਾ ਵੜੋ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ। ਬਾਕੀ ਜਿਹੜੀ ਇਹ ਗੱਲ ਕਰਦੇ ਵੀ dimpi Dhillon ਨੇ ਕੀ ਮੁੱਦਾ ਚੱਕਿਆ ਕਿਸਾਨਾਂ ਦੇ ਲਈ, 6 ਮਹੀਨੇ ਹੋਏ ਐਮਐਲਏ ਬਣੇ ਨੂੰ, ਉਹਨਾਂ ਨੂੰ ਇੱਕ ਵਾਰੀ ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ। ਉਹਨਾਂ ਨੇ ਤਿੰਨ ਮੰਗਾਂ ਰੱਖੀਆਂ ਜਿਹੜੀਆਂ ਕਿਸਾਨਾਂ ਨਾਲ ਸੰਬੰਧਿਤ ਸੀਗੀਆਂ। ਉਸ ਗੱਲ ਤੇ ਜੇ ਮੈਨੂੰ ਝੂਠਾ ਕਰ ਦੇਣ। ਪਹਿਲੀ ਗੱਲ ਸੀ ਖਾਲਾਂ ਦੀ ਤੇ ਪਾਈਪਾਂ ਦੀ, ਜਿਹੜੀ ਸਾਡੇ ਹਲਕੇ ਨੂੰ ਬਹੁਤ ਲੋੜ ਹੈ, ਕਿਉਂਕਿ 25-30 ਸਾਲ ਹੋ ਗਏ ਖਾਲਾਂ ਬਿਲਕੁਲ ਖਤਮ ਹੋ ਗਈਆਂ, ਪਾਈਪਲਾਈਨਾਂ ਨਵੀਂ ਜਨਰੇਸ਼ਨ ਆ ਗਈ, ਨਵੀਂ ਡਿਮਾਂਡ ਹੈ, ਪਾਈਪਲਾਈਨਾਂ ਦੀ ਮੰਗ ਸੀ। ਦੂਜੀ ਉਹਨਾਂ ਨੇ ਜਿਹੜੀ ਮੰਗ ਰੱਖੀ ਹੈ ਵਿਧਾਨ ਸਭਾ 'ਚ, ਕਿਸਾਨਾਂ ਨਾਲ ਸੰਬੰਧਿਤ ਸ਼ੈਲਰਾਂ ਤੋਂ ਜਿਹੜਾ ਮਤਲਬ ਚੱਕਿਆ ਨਹੀਂ ਜਾਂਦਾ ਸੀਗਾ ਝੋਨਾ, ਉਹ ਉਹਨਾਂ ਨੇ ਮੰਗ ਰੱਖੀ ਹੈ ਵੀ ਇਹਨੂੰ ਵਧਾਇਆ ਜਾਵੇ, ਉਹ ਵੀ ਕਿਸਾਨਾਂ ਨਾਲ ਜੁੜੀ ਹੋਈ ਮੰਗ ਹੈ। ਤੀਜੀ ਮੰਗ ਸੀ ਛੱਪੜਾਂ ਦੀ, ਜਿਹੜਾ ਸਭ ਤੋਂ ਵੱਡਾ ਜਿਹੜਾ ਹੁਣ ਤਰੁਣ ਸੋਨ ਮੰਤਰੀ ਨੇ ਪਾਸ ਕੀਤਾ ਪੂਰੇ ਪੰਜਾਬ 'ਚ, ਉਹ ਪ੍ਰੈਕਟੀਕਲ ਜਿਹੜਾ ਪਾਇਲਟ ਪ੍ਰੋਜੈਕਟ ਆ, dimpi Dhillon ਦੀ ਮੰਗ ਸੀਗੀ ਕਿ ਗਿੱਦੜਬਾਹਾ ਦੇ ਵਿੱਚ ਮੇਰੇ ਇਹ ਕੰਮ ਕੀਤਾ ਜਾਵੇ। ਉਹਨਾਂ ਨੇ ਇਹ ਮੰਗ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਤੇ ਛੱਪੜਾਂ ਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਨਵੀਨੀਕਰਨ ਕੀਤਾ ਜਾਣਾ ਹੈ। ਜਿਹੜੀਆਂ ਇਹ ਤਿੰਨ ਚਾਰ ਮੰਗਾਂ ਸਿਰਫ ਕਿਸਾਨੀ ਨਾਲ ਸੰਬੰਧਿਤ ਸੀਗੀਆਂ, ਉਹ dimpi Dhillon ਨੇ ਰੱਖੀਆਂ। ਅਗਲੀ ਗੱਲ ਜਿਹੜੀ ਡਿਵੈਲਪਮੈਂਟ ਦੀ ਕੰਮ ਹੋ ਰਹੀ ਹੈ ਗਿੱਦੜਬਾਹਾ ਦੇ ਵਿੱਚ, ਲੰਬੀ ਤੋਂ ਗਿੱਦੜਬਾਹਾ ਰੋਡ, ਉਹ ਵੀ dimpi Dhillon ਨੇ ਕਰਾ ਕੇ ਲਿਆਂਦੀ ਹੈ। ਮਧੀਰ ਤੋਂ ਸੋਥਾ ਰੋਡ, ਸਾਡੇ ਪਿੰਡ ਤੋਂ ਸਾਹਿਬ ਚੰਦ ਦਵਾਇਆ ਹੋ ਕੇ ਗਿੱਦੜਬਾਹਾ ਤੱਕ ਰੋਡ। ਮਤਲਬ ਜਿਹੜਾ ਕੰਮ ਵੱਧ ਤੋਂ ਵੱਧ dimpi Dhillon ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਕਰ ਰਿਹਾ। ਗਿੱਦੜਬਾਹਾ ਹਲਕੇ ਦੇ ਵਿੱਚ ਉਹ ਘੱਟ ਵਿਚਰ ਰਿਹਾ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿਉਂਕਿ ਉਹਦਾ ਤਜਰਬਾ ਪੁਰਾਣਾ, ਸਰਕਾਰਾਂ ਦੇ ਵਿੱਚ ਰਹੇ ਆ, ਉਹਨਾਂ ਨੂੰ ਪਤਾ ਵੀ ਕੰਮ ਕਿੱਥੋਂ ਹੋਣਾ, ਕਿਹੜੇ ਅਫਸਰ ਤੋਂ ਹੋਣਾ। ਹਰ ਰੋਜ਼ ਦੋ ਵਾਰੀ ਸੈਕਟਰੀ ਗਵਰਨਮੈਂਟ ਨਾਲ, ਚਾਹੇ ਉਹ ਡਿਸੇਬਿਲਟੀ ਹੋਵੇ, ਚਾਹੇ ਉਹ ਸਮਾਜਿਕ ਸਿੱਖਿਆ ਹੋਵੇ, ਚਾਹੇ ਉਹ ਸੋਸ਼ਲ ਹੋਵੇ, ਚਾਹੇ ਉਹ ਖੇਡਾਂ ਵਾਲੀ ਹੋਵੇ, ਉਹਨਾਂ ਸੈਕਟਰੀ ਲੈਵਲ ਤੇ ਮੀਟਿੰਗ ਹੁੰਦੀ ਹੈ, ਉਹਨਾਂ ਤੋਂ ਫੰਡ ਵੱਧ ਤੋਂ ਵੱਧ ਲਿਆਉਣ ਦੀ ਉਹ ਕੋਸ਼ਿਸ਼ ਕਰ ਰਹੇ ਹੁੰਦੇ ਆ। ਸੋ ਇਹੋ ਜਿਹਾ ਇਨਸਾਨ ਸਾਡੇ ਹਲਕੇ ਨੂੰ ਮਿਲਿਆ। ਅਸੀਂ ਚਾਹੁੰਦੇ ਵੀ ਅਸੀਂ ਆਪਦੇ ਹਲਕੇ ਦੀ ਡਿਵੈਲਪਮੈਂਟ ਕਰਾ ਲਈਏ। ਮਾਲਕ ਭਲੀ ਕਰੇ, ਉਹ ਆਪਣਾ ਮੰਤਰੀ ਬਣਦੇ ਆ ਤਾਂ ਤੁਸੀਂ ਜਾ ਕੇ ਫਿਰ ਤੁਹਾਨੂੰ ਖੁੱਲੀ ਛੁੱਟੀ ਆ, ਤੁਸੀਂ ਆਲ ਪੰਜਾਬ ਉਹਦਾ ਕਿਤੇ ਮਰਜ਼ੀ ਵਿਰੋਧ ਕਰ ਸਕਦੇ ਹੋ।
ਅਸੀਂ ਅੱਜ ਉਹਦਾ ਫਾਇਦਾ ਤਾਂ ਸੀ ਜੇ ਸਾਡੇ ਵਿੱਚ ਖੜਦਾ ਸ਼ਮਿੰਦਰ।
ਹੁਣ ਸਾਡੀ
ਅੱਜ ਲੋਕ ਸਾਨੂੰ ਹਿੱਕ ਨਾਲ ਲਾਉਂਦਾ, ਸਾਡੇ ਕਹਿੰਦਾ ਦੱਸੋ ਸਵਾਲਾਂ ਦਾ ਜਵਾਬ ਕੀ ਹੈ ਤੁਹਾਡੇ ਕੋਲੇ?
ਸਾਨੂੰ ਫਾਇਦਾ, ਅਸੀਂ kotli ਦਾ ਪੱਖ ਰੱਖਿਆ ਬਾਈ, ਆਪਦੇ ਪਿੰਡ ਦਾ ਪੱਖ ਰੱਖਿਆ।
ਡਿੰਪੀ ਦਾ ਫਾਇਦਾ ਤਾਂ ਸੀ।
ਸਾਡਾ ਕੋਈ ਬਾਹਲਾ ਵੱਡਾ ਦਾਇਰਾ ਨਹੀਂ, ਅਸੀਂ ਆਪਦੇ ਪਿੰਡ ਤੱਕ ਸੀਮਤ ਆ। ਅਸੀਂ ਆਪਦੇ ਪਿੰਡ ਨੂੰ ਬਚਾਉਣਾਗਾ, ਵਿਰੋਧ ਤੋਂ ਬਚਾਉਣਾ, ਬਦਨਾਮੀ ਤੋਂ ਬਚਾਉਣਾ, ਨਸ਼ੇ ਦੇ ਖਿਲਾਫ ਲੜਾਈਆਂ ਲੜੀਆਂ ਗਈਆਂ, ਯੂਥ ਨੂੰ ਲੈ ਕੇ ਅਸੀਂ ਸਪੋਰਟਸ ਗਰਾਊਂਡ ਮੰਗ ਰਹੇ ਹਾਂ। ਇਹ ਸਾਡੀ ਮੰਗਾਂ। ਅਸੀਂ ਆਪਦੇ ਪਿੰਡ ਨੂੰ ਖਰਾਬ ਨਹੀਂ ਹੋਣ ਦੇਣਾ, ਐਡੀ ਗੱਲ
ਹੁਣ ਇੱਕ ਚੀਜ਼ ਹੈ ਜਿਹੜੀ ਮੇਰੇ ਛੋਟੇ ਭਰਾ ਨੇ ਗੱਲ ਰੱਖੀ ਸੀ, ਸਾਡਾ ਜ਼ਿਲ੍ਹਾ ਪ੍ਰਧਾਨ ਹਰਬੰਸ ਸਿੰਘ kotli ਹੈ, ਇਹ ਪਿੰਡ ਦੇ kotli ਦੇ ਬੰਦੇ ਵੀ ਖੜੇ ਆ। ਇਹਨੂੰ 20 ਸਾਲ ਹੋ ਗਏ ਜਥੇਬੰਦੀ 'ਚ ਕੰਮ ਕਰਦੇ ਨੂੰ, 1 ਰੁਪਈਏ ਦਾ ਕੋਈ ਬੰਦਾ ਇਹਦੇ ਤੇ ਰਵਾਦਾਰ ਕੱਢਦੇ ਆ। kotli ਵਾਲੇ ਖੜੇ ਆ, ਪੁੱਛ ਲਓ ਇਹਨਾਂ ਨੂੰ। ਇਮਾਨਦਾਰ ਬੰਦਾ ਹੈ, ਸਿਰਫ ਇਮਾਨਦਾਰ ਬੰਦਾ ਹੈ, ਅੱਜ ਤੱਕ ਇਮਾਨਦਾਰੀ ਨਾਲ ਕੰਮ ਕੀਤਾ, ਚੰਗੇ ਘਰੋਂ ਹੈ, ਠੀਕ ਹੈ। ਦੂਜੀ ਗੱਲ ਰਹੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਦਾ ਸੀ ਪੱਖ ਕਲੀਅਰ ਕਰ ਦਈਏ ਤੁਹਾਨੂੰ, ਬਾਈ ਨੇ ਗੱਲ ਤਾਂ ਛੇੜ ਲਈ। ਇਹ ਚੀਜ਼ਾਂ ਸਾਡੇ ਆਪਸ ਵਿੱਚ ਭਾਈਚਾਰੇ 'ਚ ਸੱਟ ਮਾਰਨ ਵਾਲੀਆਂ ਗੱਲਾਂ ਹੁੰਦੀਆਂ।
ਜਿਹੜੀ ਹੈ ਕਰੋ ਜਾ ਨਹੀਂ ਕੀਤੀਆਂ।
ਚਿੱਟਾ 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 ਆਉਂਦਾ ਆਇਆ ਕਿੱਥੋਂ ਆ?
ਜਦੋਂ ਤੁਸੀਂ ਹਟਦੇ ਨਹੀਂ ਇਸ ਚੀਜ਼ ਸਾਨੂੰ ਮਜਬੂਰੀ ਬਸ ਕਹਿਣਾ
ਨਹੀਂ ਨਹੀਂ,
ਇਹਦਾ ਆਇਆ ਜਾਂ ਢੋਲ ਪਾ ਕੇ ਕਹੋ ਜਾਂ ਢੋਲ ਪਾ ਕੇ ਕਹਿ, ਮੈਂ ਵੀ ਦੱਸੂਗਾ ਕਿਹਦੇ ਆਸੇ ਕੋਟ ਪਿੰਡ ਦੇ ਵਿੱਚ ਵੇਖਦਾ ਪੋਸਟ।
ਚਿੱਟਾ ਚਿੱਟਾ, ਇੱਕ ਮਿੰਟ ਪ੍ਰਧਾਨ ਜੀ,
ਉਹ ਕਹੋ
ਮੈਂ ਤਾਂ ਉਹ ਮੇਰੀ ਨਹੀਂ ਨਹੀਂ ਪ੍ਰਧਾਨ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਪ੍ਰਧਾਨ ਜੀ, ਇੱਕ ਮਿੰਟ ਵੀ
ਮੈਂ ਵੀ ਦੱਸੂਗਾ, ਇਹਨਾਂ ਦੇ ਬੰਦੇ ਡੈਂਟੀ ਤੇ ਤੂੰ ਵੀ ਵੇਚ। ਅਸੀਂ ਵੀ ਦੱਸਾਂਗੇ ਫਿਰ, ਕੌਣ ਵੇਚ, ਸਿੱਧੀ ਗੱਲ ਦੱਸਾਂਗੇ ਵੀ ਉਹ ਨਸ਼ਾ ਹੋ ਗਿਆ ਕੌਣ ਹੈ।
ਇੱਕ ਮਿੰਟ, ਅਸੀਂ ਆਦੇ ਜਿਹੜਾ ਸਰਕਾਰ ਦੇ ਵਿੱਚ ਉਹਨੂੰ ਸਵਾਲ ਵੀ ਹੋਣਗੇ।
ਹੁਣ ਹਟਾਤਾ, ਬੰਦ ਕਰਤਾ ਹੁਣ।
ਦੂਜੀ ਗੱਲ, ਇਸ ਜੇ ਕੋਈ ਬੱਚੇ ਮੋਟਰਸਾਈਕਲ ਲੈ ਗਏ, ਹੁਣ ਬੱਚਿਆਂ ਦੇ ਆਪਾਂ ਮੇਰੀ ਗੱਲ ਸੁਣੋ, ਉਹਨਾਂ ਦੇ ਨਾਲ ਬੱਚੇ ਆ, ਬੱਚਾ ਦੋ ਨਾਲ ਚੜ ਗਏ, ਕਿਸੇ ਦੀ ਜੇਬ 'ਚ ਕੀ ਆ ਕਿਸੇ ਨੂੰ ਨਹੀਂ ਪਤਾ ਹੁੰਦਾ। ਹੁਣ ਮੈਨੂੰ ਕੀ ਪਤਾ, ਤੁਹਾਨੂੰ ਕੀ ਪਤਾ ਮੇਰੀ ਜੇਬ 'ਚ ਕੀ ਹੈ, ਮੈਨੂੰ ਕੀ ਪਤਾ ਬਾਈ ਦੀ ਜੇਬ 'ਚ ਕੀ ਹੈ, ਠੀਕ ਹੈ। ਉੱਥੇ ਆਉਣ ਨਾਕੇ ਤੇ ਹੈ, ਜੇ ਉਹ ਮੋਟਰਸਾਈਕਲ ਲਾ ਲਿਆ ਉਹਦੀ ਤਫਤੀਸ਼ ਚੱਲ ਰਹੀ। ਪਰ ਜੇ ਹਾਂ ਐ ਕੋਈ ਸਾਬਤ ਕਰਦੇ ਵੀ ਕੋਈ ਨਸ਼ਾ ਤਸਕਰੀ ਹੈ ਜਾਂ ਕੋਈ ਪੁਰਾਣਾ ਬਲੈਕ ਕਰਦਾ ਹੈ ਜਾਂ ਕੋਈ ਪੁਰਾਣਾ ਇਹ 'ਚ ਇਹਨਾਂ ਨੇ ਕੋਈ ਕ੍ਰਿਮੀਨਲ ਕੋਈ ਕੀਤਾ, ਫੇਰ ਸਾਡੇ ਤੇ ਕੋਈ ਐਲੀਗੇਸ਼ਨ ਲਾ ਸਕਦਾ।
ਸਾਥੋਂ ਪਿੰਡ 'ਚ ਮਾੜਾ ਨਹੀਂ ਹੁੰਦਾਗਾ। ਸਾਡੀ ਹਮਦਰਦੀ ਹੈ ਇਸ ਗੱਲ ਨਾਲ ਬੱਚਿਆਂ ਨਾਲ। ਅਸੀਂ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਪਰ ਬੱਚੇ ਦਾ ਐਂ ਕਹਿਣਾ ਵੀ ਇੱਕ ਮੋਟਰਸਾਈਕਲ ਲਾ ਦੇਣਾ, ਪਰ ਅਜੇ
ਇਸ ਗੱਲ ਨੂੰ ਪਾਰਟੀਆਂ 'ਚ ਲੈ ਕੇ ਆਉਣਗੇ ਤਾਂ ਮਜਬੂਰੀ ਬਸ ਕਹਿਣਾ ਪਊਗਾ।
ਉਹ ਯਾਰ ਕਰੋ ਕਰੋ, ਦੱਬ ਕੇ ਕਰੋ, ਕੋਈ ਘਬਰਾਉਣ ਵਾਲੀ ਗੱਲ ਨਹੀਂ ਸ਼ਵਿੰਦਰ ਸਿੰਘ,
ਉਹਨੂੰ ਮੁਲਜ਼ਮ ਤਾਂ ਨਹੀਂ ਆਪਾਂ ਸਾਬਤ ਕਰਤਾ। ਮੋਟਰਸਾਈਕਲ ਫੜ ਲਿਆ ਪੁਲਿਸ ਨੇ, ਸ਼ੱਕ ਦੇ ਆਧਾਰ ਤੇ ਕੱਢ ਲਿਆ।
ਇਹ ਤਾਂ
ਕੋਈ
ਉਹ
ਮੁਲਜ਼ਮ ਬਣਿਆ
ਕਿਹੜੀ ਗੱਲਾਂ ਦੇ ਫਿਰਦਾ ਤੂੰ?
ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਤੁਸੀਂ ਯਾਰ ਗੱਲ ਤਾਂ ਸੁਣ ਲੈਣ ਦਿਓ, ਪੱਖ ਰੱਖ ਲੈਣ ਦਿਓ। ਜੇ ਕੋਈ ਮੋਟਰਸਾਈਕਲ ਥਾਣੇ ਦੇ ਵਿੱਚ ਲਾ ਲਿਆ, ਕੋਈ ਉਹ ਮੁਲਜ਼ਮ ਨਹੀਂ ਬਣ ਗਿਆ। ਆ ਥਾਰ ਵਾਲੀ ਬੀਬੀ ਸੀ, ਉਹਦੇ ਕੋਲ ਤਾਂ ਸ਼ਰੇਆਮ ਸਭ ਕੁਝ ਫੜਿਆ ਗਿਆ, ਉਹ 8 ਦਿਨਾਂ ਚ ਬਾਹਰ ਆ ਗਈ, ਉਹਦੀਆਂ ਕੋਠੀਆਂ ਕਿੰਨੀਆਂ ਘਟਾਤੀਆਂ, ਠੀਕ ਹੈ।
ਇਹਦਾ ਵੀ ਅਦਾਲਤਾਂ ਦਾ ਮਸਲਾ ਨਾ, ਅਦਾਲਤਾਂ ਨੇ ਕੋਰਟ ਬੇਲ ਦੇ ਦਿੱਤੀ ਉਹਨੂੰ।
ਉਹ ਅਦਾਲਤ, ਉਹ ਵੀ ਪੁਲਿਸ ਦਾ ਮੈਟਰ ਆ, ਪੁਲਿਸ ਜੇ ਕੋਈ ਗੁਨਾਹ ਹੋਊਗਾ ਪੁਲਿਸ ਪਰਚਾ ਦਰਜ ਕਰਦੇ, ਉਹ ਸਾਹਮਣੇ ਆ ਜਾਊ।
ਅਦਾਲਤਾਂ
ਇਹ ਯਾਰ
ਪਰ ਕੋਈ ਸਾਬਤ ਕਰਦੇ ਵੀ ਕੋਈ ਕੀਤਾ ਹੈ, ਠੀਕ ਹੈ। ਪਰ ਐਲੀਗੇਸ਼ਨ ਲਾਉਣਾ ਹੈ ਵੀ ਅਸੀਂ ਵੀ ਆਏ ਆ, ਜੇ ਯਾਰ ਤੁਸੀਂ ਡਿੰਪੀ ਤੇ ਐ ਨਹੀਂ ਰੁਕਿਆ, ਤੁਸੀਂ ਡਿੰਪੀ ਬਾਰੇ ਬੋਲੋਗੇ ਤਾਂ ਅਸੀਂ ਤੁਹਾਡੀਆਂ ਕਮਜ਼ੋਰੀਆਂ ਕੱਢ ਕੇ ਲਿਆਉਂਦੇ ਆ। ਅਸੀਂ ਤਾਂ ਭਰਾਵੋ ਆਮ ਘਰਾਂ ਦੇ ਮੁੰਡੇ, ਆਮ ਉੱਠੇ ਆ, ਹਜ਼ਾਰਾਂ ਕਮਜ਼ੋਰੀਆਂ ਹੋਣਗੀਆਂ, ਪਰ ਡਿੰਪੀ ਨਾਲ ਅਸੀਂ ਕਿਵੇਂ ਰਲ ਗਏ? ਡਿੰਪੀ ਇਸ ਟਾਈਮ ਇੱਕ ਸਰਕਾਰ ਦਾ ਹਿੱਸਾ ਹੈ। ਡਿੰਪੀ ਇਸ ਟਾਈਮ ਗਿੱਦੜਬਾਹਾ ਦੀ ਲੋਕਾਂ ਦੇ 1.5 ਲੱਖ ਨੂੰ ਵੋਟ ਪਈ ਹੈ, 30,000 ਤੇ ਉਹ ਜਿੱਤਿਆ, ਉਹ ਅਗਵਾਈ ਕਰ ਰਿਹਾ, ਉਹਨੇ ਲੋਕਾਂ ਦੇ ਮੁੱਦੇ ਲੈ ਕੇ ਜਾਣੇ ਆ। ਉਹ ਇਸ ਟਾਈਮ ਗਿੱਦੜਬਾਹਾ ਦਾ ਐਮਐਲਏ ਆ, ਗਿੱਦੜਬਾਹਾ ਦਾ ਮਾਲਕ ਹੈ ਤੇ ਅਸੀਂ ਰੋਣਾ ਪਿੱਟਣਾ ਹੈ। ਅਸੀਂ ਪੂਰੇ ਜਿਹੜਾ ਸਾਡੀ ਜਥੇਬੰਦੀ ਦਾ ਸਿਸਟਮ ਬਣਿਆ ਹੋਇਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਿਆ ਹੋਇਆ ਵੀ ਆਪਦੇ ਐਮਐਲਏ ਕੋਲੇ ਤੁਸੀਂ ਰੋ ਪਿੱਟੋ, ਆਵਾਜ਼ਾਂ ਚੱਕੋ, ਉਹ ਗਾਂਹ ਚੱਕਣਗੇ। ਤੇ ਰੋਏ ਬਿਨਾਂ ਤਾਂ ਮਾਂ ਦੁੱਧ ਵੀ ਨਹੀਂ ਦਿੰਦੀ।
ਕੋਈ ਕਮੀ ਦੱਸ ਦੋ Dhillon ਦੀ, ਉਹਨੇ ਕੋਈ ਕੀਤੀ ਹੋਵੇ, ਉਹਨੇ ਕੋਈ 15 ਸਾਲਾਂ 'ਚ ਕੋਈ ਉਹਨੇ ਨਜਾਇਜ਼ ਕਾਰਵਾਈ ਕਰੀ ਹੋਵੇ, ਤੁਸੀਂ ਉਹਦੇ ਕਹੋ।
ਉਹ ਮਸਲਾ ਸੀ। ਇਸ ਕਰਕੇ ਕਿਸੇ ਤੇ ਐਲੀਗੇਸ਼ਨ ਆਏ ਲਾਉਣਾ, ਅਸੀਂ ਆਪਦਾ ਸਿਰ ਵਢਾ ਸਕਦੇ ਹਾਂ, ਪਰ ਇਹ ਗੱਲਾਂ ਨਹੀਂ ਹੋਣਗੀਆਂ ਵੀ ਝੂਠੇ ਐਲੀਗੇਸ਼ਨ ਲੱਗ ਜਾਣਗੇ।
ਝੂਠੇ ਜੇ dimpi Dhillon ਨੇ 15 ਸਾਲਾਂ ਤੋਂ ਸਿਆਸਤ ਕਰ ਰਹੇ ਆ, ਇੱਕ ਵੀ ਉਹਨਾਂ ਬੇਦਾਗ ਬੰਦਾ ਗਾ, ਕੋਈ ਵੀ ਤੁਸੀਂ ਉਹਨਾਂ ਦੇ ਐਲੀਗੇਸ਼ਨ ਕਰ ਦੋ 15 ਸਾਲਾਂ ਜਾਂ ਹੁਣ ਸਰਕਾਰ 'ਚ।
ਡਿੰਪੀ ਤੇ ਤਾਂ ਲਾਏ ਨਹੀਂ ਅਸੀਂ, ਡਿੰਪੀ ਤੇ ਐਲੀਗੇਸ਼ਨ ਨਹੀਂ ਲਾਏ ਵੀਰੇ, ਡਿੰਪੀ ਤੇ ਐਲੀਗੇਸ਼ਨ ਨਹੀਂ, ਅਸੀਂ ਤਾਂ ਮੁੱਦੇ ਰੱਖਣੇ ਸੀ।
ਅਸੀਂ ਪੱਖ ਰੱਖਦੇ ਹਾਂ ਉਹਦਾ, ਅਸੀਂ ਗੱਲ ਕਰਦੇ ਹਾਂ। ਅਸੀਂ ਆਨੇ ਵੀ ਉਹ ਸਾਫ ਸੁਥਰਾ ਬੰਦਾ ਇਹ ਕਹਿ ਦੋ ਨਾ ਫਿਰ ਤੁਸੀਂ।
ਅਸੀਂ ਤਾਂ ਸਰਕਾਰ ਅਸੀਂ ਵੀਰੇ ਇੱਕ ਮਿੰਟ ਸ਼ਮਿੰਦਰ, ਮੈਂ ਬੋਲ ਰਿਹਾ, ਸੁਣ ਫਿਰ।
ਸਰਕਾਰ ਨੂੰ ਤੁਸੀਂ dimpi Dhillon ਬਾਰੇ ਤਾਂ ਗੱਲ ਕਹੋ ਨਾ, ਸਰਕਾਰ ਨੂੰ
ਅਸੀਂ ਡਿੰਪੀ ਨੂੰ ਕਦੋਂ ਕਿਹਾ ਬਈ ਉਹ ਚੋਰ ਹੈ ਜਾਂ ਉਹ ਕ੍ਰਿਮੀਨਲ ਆ?
ਅਸੀਂ ਇਹਨੇ ਸਾਫ਼ ਕਹੋ ਨਾ ਫਿਰ ਉਹਨੂੰ।
ਅਸੀਂ ਕਦੋਂ ਕਿਹਾ? ਅਸੀਂ ਇਹ ਗੱਲ ਨਹੀਂ ਕਿਹਾ।
ਸਾਫ਼ ਹੀ ਨਹੀਂ ਕਿਹਾ ਨਾ, ਸਾਫ਼ ਹੀ ਨਹੀਂ ਕਿਹਾ ਆਪਾਂ।
ਨਹੀਂ ਤੇ ਹੋਰ ਫਿਰ ਕੀ ਕਮਾਉਣਾ ਚਾਹੁੰਦਾ ਤੂੰ ਮੈਥੋਂ?
ਸਾਫ਼ ਕਹੋ ਨਾ ਜੇ ਹੈਗਾ ਤਾਂ।
ਨਹੀਂ, ਅਸੀਂ ਉਹਦੇ ਬਾਰੇ ਤਾਂ ਗੱਲ, ਅਸੀਂ ਤਾਂ ਉਹਦੀਆਂ ਮੰਗਾਂ ਲੈ ਕੇ ਆਏ।
ਕਿਸਾਨਾਂ ਦੀ ਮਦਦ ਕਰੀ ਆ ਲਗਾਤਾਰ, ਲਗਾਤਾਰ ਸਾਲ ਬੱਸ ਚਲਾਈ ਆ, ਉਹਦੀ ਸ਼ਲਾਘਾ ਕਰਦੇ ਹੋ।
ਅਸੀਂ ਕੱਲ ਨੂੰ ਫਿਰ ਦੂਜਾ ਕਹਿ ਦੂ ਸਾਫ਼, ਅਸੀਂ ਕਿਹਨੂੰ ਸਾਫ਼? ਇੱਕ ਮਿੰਟ, ਸਾਫ਼ ਕਹਿ ਦੂਗਾ, ਇੱਕ ਮਿੰਟ, ਸਾਫ਼ ਕਹਿ ਦਿਆਂਗੇ, ਇੱਕ ਠੋਕ ਕੇ ਕਵਾਂਗੇ।
ਲਗਾਤਾਰ ਸਾਲ, ਲਗਾਤਾਰ ਲਗਾਤਾਰ ਸਾਲ ਬੱਸ ਚਲਾਈ ਆ,
ਇੱਕ ਮਿੰਟ ਸਮੁੰਦਰ, ਉਹ ਇੱਥੇ ਰੁਕਦਾ, ਆ ਕੇ ਇੱਥੇ ਬਹਿੰਦਾ ਵੀ ਭਰਾਵੋ ਪਾਣੀ ਪੀ ਲਿਆ, 4 ਘੰਟੇ ਹੋ ਗਏ ਤੁਸੀਂ ਬੈਠੇ ਨੂੰ ਧੁੱਪੇ।
ਉਹਨੂੰ ਅਸੀਂ ਨਹੀਂ ਰੋਕ ਕੀਤਾ ਪਿੰਡ। ਉਹ ਪਹਿਲਾਂ ਹੀ ਮਨਾ।
ਆ ਬੈਠਾ ਚੌਂਕੜੀ ਮਾਰ ਕੇ dimpi Dhillon ਕਹਿੰਦਾ ਮੈਂ ਤੁਹਾਡੇ ਨਾਲ ਬਹਿੰਦਾ ਭਰਾਵੋ, ਦੱਸੋ ਤੁਹਾਡੀਆਂ ਕੀ ਮੰਗਾਂ, ਅਸੀਂ ਮੰਗਾਂ ਦੱਸਦੇ। ਇੱਕ ਠੋਕ ਕੇ ਆਉਣ ਕੈਮਰਾ ਤੁਹਾਨੂੰ ਕਹਿੰਦਾ ਵੀ ਮੈਂ ਮੁੱਖ ਮੰਤਰੀ ਕੋਲੇ ਜਾ ਕੇ ਤੁਹਾਡੀਆਂ ਆਵਾਜ਼ਾਂ ਚੱਕੂੰਗਾ।
ਇਸ ਗੱਲ ਨੂੰ ਇਸ ਗੱਲ ਨਾਲ ਦਾਗੀ ਤਾਂ ਨਹੀਂ ਹੋ ਗਿਆ, ਇਹ ਨਹੀਂ ਗਿਆ।
ਫਿਰ ਹੋ ਗਿਆ, ਕਿਉਂ ਨਹੀਂ ਖੜਾ ਸਾਡੇ ਕੋਲੇ, ਕਿਉਂ ਨਹੀਂ ਖੜਾ dimpi Dhillon?
ਉਹ ਯਾਰ ਉਹਨੂੰ ਹੋ ਗਿਆ।
ਠੀਕ ਹੈ, ਅਸੀਂ ਤਾਂ ਅੱਗੇ ਨਹੀਂ ਫਿਰ ਖੜਾ ਕਿਉਂ
ਜਿਹੜਾ ਉਹਨੇ ਕਿਸਾਨਾਂ ਦੀ ਮਦਦ ਕਰੀ, ਸਾਲ ਬੱਸ ਚਲਾਈ, ਕੀ ਉਹਨੂੰ ਸ਼ਲਾਘਾ ਕਰਦੇ ਹੋ ਜਾਂ ਉਹਦੀ ਨਿੰਦਾ ਕਰਦੇ ਹੋ?
ਯਾਰ ਬਾਈ? ਬਸ ਬਸ ਤੇ ਲੋਕਾਂ ਨੇ ਇੱਜ਼ਤ
ਨਹੀਂ ਪਾਈਆਂ ਹੁਣ ਜੇ
ਜਾਂ ਉਹਦੀ ਸ਼ਲਾਘਾ ਕਰਦੇ ਹੋ ਜਾਂ ਨਿੰਦਾ ਕਰਦੇ ਹੋ?
ਵੀ ਦਿੱਤੀ, ਲੋਕਾਂ ਨੇ ਮਾਣ ਵੀ ਦਿੱਤਾ, ਇੱਜ਼ਤ ਵੀ ਦਿੱਤੀ।
ਤੁਸੀਂ ਦੱਸੋ, ਤੁਸੀਂ ਦੱਸੋ, ਜਥੇਬੰਦੀ ਦੱਸੇ।
ਵੋਟਾਂ ਤਿੰਨ ਵਾਰੀ ਪਾਈਆਂ ਭਲਿਆ ਮਾਨਸਾ, ਜੇ ਤੂੰ ਉਹਨਾਂ ਵੀ
ਜਥੇਬੰਦੀ ਦੱਸੇ।
ਹਾਂ, ਵੋਟਾਂ
ਬੱਸ ਦੀ ਗੱਲ ਕਰਦਾ ਹੈ, ਤਿੰਨ ਵਾਰੀ ਵੋਟਾਂ ਪਾਈਆਂ
ਇੱਕ ਵਾਰੀ ਕਹਿ ਦਿਓ ਯਾਰ, ਜਾਂ ਤਾਂ ਨਿੰਦਾ ਕਰਦੇ ਹੋ ਜਾਂ ਸ਼ਲਾਘਾ ਕਰਦੇ ਹੋ।
ਹੁਣ ਸੁਣ ਲਓ ਵੀ ਸਾਡੇ ਕੋਲ ਖੜਦਾ ਸੀ ਆਪੇ ਹੀ ਆਦੇ।
ਤਿੰਨ ਸਾਲ
ਕਾਲੇ ਕਾਨੂੰਨ ਆਏ, ਬਾਦਲ ਕਹਿੰਦੇ ਇਹ ਕਹਿੰਦਾ ਕਾਨੂੰਨ ਬਹੁਤ ਚੰਗੇ ਆ ਤੇ ਤੁਸੀਂ ਛਿੰਦਰ ਲੋਕਾਂ ਦੀਆਂ ਕੰਧਾਂ ਦੇ ਲਾਏ ਕਾਨੂੰਨ ਬਹੁਤ ਚੰਗੇ ਆ।
ਕਿੱਥੇ ਆ ਬਾਦਲ ਕੇ? ਕਿੱਥੇ ਆ ਬਾਦਲ ਕੇ ਅੱਜ? ਕਿੱਥੇ ਬਾਦਲ ਕੇ?
ਉਦੋਂ ਤੁਸੀਂ ਉਹਨਾਂ 'ਚ ਸੀ, ਉਦੋਂ ਤੁਸੀਂ ਉਹਨਾਂ ਦੇ ਸਰਪੰਚ ਬਣਾਇਆ ਸੀ ਤੈਨੂੰ।
ਕਿੱਥੇ ਆ ਅੱਜ ਬਾਦਲ ਕੇ? ਕਿੱਥੇ ਹੈ?
ਚਲੋ ਅਸੀਂ
ਸਰਪੰਚ ਬਣਾਇਆ ਉਹਨਾਂ ਨੇ ਬਣਾਇਆ
ਤੁਸੀਂ
ਬਹਿਸ ਨਹੀਂ ਜ਼ਿਆਦਾ
ਸੀ।
dimpi Dhillon ਦੀ ਗੱਲ ਕਰੋ ਯਾਰ, ਬਾਦਲ ਕੇ ਨੂੰ ਛੱਡ ਦਿਓ।
ਕਰਨਾ ਚਾਹੁੰਦੇ,
ਆ 26 ਝੋਨਾ ਬਜਾਇਆ ਸੀ,
ਠੀਕ ਹੈ?
dimpi Dhillon ਨੂੰ ਮਾੜਾ ਕਹਿ ਦਿਓ ਜਾਂ ਚੰਗਾ ਕਹਿ ਦਿਓ।
26 ਝੋਨਾ, 26 ਝੋਨਾ ਬਜਾਇਆ ਸੀਗਾ, ਮੁੜ ਕੇ ਚੱਕਿਆ ਨਹੀਂ,
ਅਸੀਂ ਤਾਂ ਆਂਹਦੇ ਬਈ ਰੁਕਿਆ ਨਹੀਂ, ਸਾਡੀ ਅੱਜ ਸਾਰ ਨਹੀਂ ਲਈ,
ਚੱਲ ਜਿਹੜਾ
ਲੁੱਟਿਆ ਗਿਆ।
ਸਾਡੀ ਅੱਜ ਸਾਰ ਨਹੀਂ ਲਈ।
ਬੱਸ ਵਾਲਾ, ਜਿਹੜਾ ਉਹਨੇ ਸਾਲ ਬੱਸ ਚਲਾਈ, ਉਹ ਖੂਹ ਚ ਹੈ।
ਬਾਈ ਨੂੰ ਪਿਓ ਆਦੇ ਖੂਹ ਚ
ਉਹ ਚੰਗਾ,
ਉਹ ਸਾਡੀ ਖਾਤਰ ਨਹੀਂ, ਅਸੀਂ
ਖੂਹ ਚ ਮੈਂ ਨਾਲੋਂ ਚੰਗਾ
ਉਹਨੂੰ ਚੰਗਾ।
ਕਹਿ ਦੋ ਯਾਰ, ਉਹ ਦੁਬਾਰਾ ਕਹਿ ਦੋ ਯਾਰ।
ਸਾਡੀ ਕਦਰ ਵੀ ਪਾਉਂਦਾ, ਲੋਕਾਂ ਦੇ ਮੰਗਾਂ ਮਸਲੇ ਲੈ ਕੇ ਜਾਂਦਾ, ਇੱਥੇ ਬੈਠਦਾ, ਸਾਡੀ ਗੱਲ ਸੁਣਦਾ ਸੀ।
ਆਜ ਐਮਐਲਏ ਬਣਿਆ ਉਹ।
ਆਪਾਂ ਘਰੇ ਜਾ
ਕਹਿੰਦੇ ਵੀ ਡਿੰਪੀ ਤਾਂ
ਹਾਂ,
ਘਰੇ ਅਸੀਂ ਕੀ ਕਰਨਾ ਕਰਵਾ ਦੋ।
ਹੁਣ ਅੱਜ ਲਾਲ ਬੱਤੀ ਵਾਲੀ ਗੱਡੀ ਮਿਲ ਗਈ ਡਿੰਪੀ ਨੂੰ, ਤਾਂ ਨਹੀਂ ਅਸੀਂ ਨਹੀਂ ਚੰਗੇ ਲੱਗਦੇ।
ਅਸੀਂ ਸਾਡੇ ਸਿਸਟਮ ਤੋਂ ਕਰਾਉਣਾ ਨਹੀਂ ਇਹੋ ਜਿਹੇ।
ਜਦੋਂ ਭਰਾਵਾ ਸੱਤਾ ਚੋਂ ਬਾਹਰ ਹੁੰਦੇ ਆ, ਉਦੋਂ ਸਾਰਿਆਂ ਨੂੰ ਚੰਗੇ ਲੱਗਦੇ ਆ।
ਜਮਾ ਜਮਾ ਮਿਲਦਾ ਹੈ ਉਹਦੇ ਘਰੇ ਜਾਣ, ਜਮਾ ਮਿਲੂਗਾ ਬਾਈ ਜੀ।
ਅੱਜ ਸਾਰਿਆਂ ਨੂੰ ਚੰਗੇ ਲੱਗ।
ਤੁਸੀਂ ਚਾਹੇ ਨਾਲ ਚਲੇ ਜਾਵੇ, ਮੀਡੀਆ ਜਮਾ ਮਿਲੂਗਾ। ਹੁਣ ਜਾ ਵੜੋ, ਹੁਣ ਫੋਨ ਕਰ ਲੈਣਾ, ਫੋਨ ਚੱਕੇਗਾ। ਹੁਣ ਜਾ ਵੜੋ ਉਹਦੇ ਘਰੇ, ਜਾ ਵੜੇ, ਉਹਦੇ ਘਰੋਂ ਮਿਲੂਗਾ। ਹੁਣ ਮਿਲੂਗਾ, ਬਾਹਰ ਚ ਮਿਲ ਲੈਣ, ਘਰੇ ਨਹੀਂ ਬਣਨਾ ਉਹਦੇ। ਬਾਹਰ ਚ ਉਹਦੇ ਵਧੀਆ ਧਰਨੇ ਲਾਉਂਦੇ ਰਹੇ ਨਾ, ਉਹਦੇ ਬਾਹਰ ਚ ਜਿਹੜਾ ਬਣਿਆ ਗੇਟ ਬਣਿਆਗਾ, ਮਰਜ਼ੀ
ਚਲੋ ਬਾਈ, ਧਰਨੇ ਤਾਂ ਜਿਹਦਾ ਸੱਤਾ ਚ ਆਪਾਂ ਇਦੋਂ 3 ਸਾਲ ਪਹਿਲਾਂ ਨਾ ਉਹਦੇ ਬਾਹਰ ਚਲਾ ਤੇ ਕਿਸੇ ਨੇ।
ਬਾਈ ਉਹਨੂੰ ਮਿਲ ਲਓ, ਅਸੀਂ ਨੇ ਮਿਲ ਲਓ।
ਇਹ ਧਰਨੇ ਉਦੋਂ ਲੱਗਣੇ ਜਿਹੜਾ ਸਰਕਾਰ 'ਚ
ਠੀਕ
ਤੁਸੀਂ ਉਹਨੂੰ ਇਸ ਗੱਲ ਚ
ਹੋਊਗਾ ਉਹਦੇ
ਹੈ, ਚਲੋ ਬਾਈ,
ਮਾੜਾ ਨਾ ਸਮਝੋ।
ਖਿਲਾਫ ਧਰਨੇ ਲੱਗਣਗੇ, ਦੂਜੇ ਦੇ ਖਿਲਾਫ ਨਹੀਂ ਲੱਗਦੇ।
ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਧੰਨਵਾਦ ਸ਼ਮਿੰਦਰ ਬਾਈ। ਚਲੋ
ਜਿਹੜਾ
ਚਲੋ ਠੀਕ ਹੈ।
ਜਿਹੜੇ ਕੋਈ ਗੱਲਾਂ ਸੀ।
ਦੇਖੋ, ਆਪਾਂ ਭਰਾ ਪਿੰਡਾਂ ਦੇ ਬੰਦੇ ਆ, ਕੋਈ ਤੁਹਾਡੇ ਨਾਲ
ਵਿੱਚ ਹੋਊਗਾ ਉਹਦੇ ਖਿਲਾਫ ਧਰਨੇ ਲੱਗਣਗੇ,
ਬਿਲਕੁਲ ਬਿਲਕੁਲ ਬਿਲਕੁਲ।
ਸਾਡਾ ਮਸਲਾ ਨਹੀਂ, ਪਰ ਅਸੀਂ ਇਹਨੇ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਮਾਹੌਲ ਨਹੀਂ ਖਰਾਬ ਕਰਨਾ।
ਦੂਜੇ ਖਿਲਾਫ ਨਹੀਂ ਲੱਗਦੇ ਧਰਨੇ।
ਤੁਸੀਂ
ਜੇ ਤੂੰ ਵੋਟਾਂ 'ਚ ਉੱਠੇਗਾ,
ਨਹੀਂ, ਮਾਹੌਲ ਖਰਾਬ ਕਰ ਨਹੀਂ ਆਏ, ਆਏ ਨਹੀਂ ਕਿਹਾ।
ਤੁਹਾਨੂੰ ਬੇਨਤੀ ਕੀਤੀ ਸੀ ਅੰਕਲ ਵੀ ਤੁਸੀਂ ਭਲਾਈਆਂ ਨੇ ਕਿਉਂ ਨਹੀਂ ਗੱਲ ਕੀਤੀ
ਸਾਡੇ ਭਲਾਈ
ਘੇਰਾਂਗੇ ਬਾਈ, ਭਲਾਈਆਂ ਨੇ ਵੀ ਘੇਰਾਂਗੇ।
ਯਾਰ? ਤੁਸੀਂ ਮੈਨੂੰ ਕਿਹਾ ਮੇਰੇ ਪਿੰਡ ਵਾਲੇ ਮਨਾ ਕਰਦੇ
ਇਹ ਸਾਨੂੰ ਪਤਾ ਹੁੰਦਾ, ਇਹ ਸਾਨੂੰ
ਨਹੀਂ ਨਹੀਂ ਨਹੀਂ,
ਆ, ਅਸੀਂ ਉਦੋਂ ਕਿਹਾ
ਦੱਸਿਆ ਹੀ ਨਹੀਂ, ਸਾਨੂੰ ਪਤਾ ਹੁੰਦਾ ਸੀ।
ਮੇਰੀ ਗੱਲ ਸੁਣ, ਉਹ ਆਦਾ ਥਾਂ ਥਾਂ ਹੀ ਇਹ ਮਸਲਾ ਹੈ। ਉਹਨਾਂ ਨੇ ਆਏ ਆਖਿਆ ਸੀ ਭਲਾਈਆਂ ਨੇ ਵੀ ਘੇਰਾਂਗੇ ਬਾਈ, ਕਿਹਨੂੰ ਹੰਸਰਾਜ ਨੂੰ ਵੀ ਘੇਰਿਆ, ਮਨਪ੍ਰੀਤ ਨੂੰ ਵੀ ਘੇਰਿਆ, ਸਾਰਿਆਂ ਨੂੰ ਘੇਰਾਂਗੇ ਜਿਹੜਾ ਸੱਤਾ ਚ
ਹਾਂ ਹਾਂ
ਉਹ ਤਾਂ ਮੋਦੀ ਘੇਰਿਆ ਆਪਾਂ ਬਾਈ, ਉਹਦੇ ਦਾ ਮਸਲਾ
ਆਊਗਾ। ਠੀਕ ਹੈ, ਹਾਂ, ਸਾਰਿਆਂ ਨੂੰ ਘੇਰਾਂਗੇ।
ਸਾਡੇ ਕੋਲ ਨਹੀਂ ਲੱਗਦੇ।
ਉਹ ਤਾਂ ਨਰਿੰਦਰ ਮੋਦੀ ਘੇਰੀ ਰੱਖਿਆ ਲੋਕਾਂ ਨੇ,
ਹਾਂ, ਜਿੱਥੇ ਆਊਗਾ
ਭਲਾਈਆਂ ਨੇ ਦੇ ਵੀ ਬਾਈ ਆਜੂ।
ਉਹ ਤਾਂ ਮਸਲਾ ਹੀ
ਲੱਗੂ ਹੁਣ
ਪਰਸੋਂ ਚੌਥੇ ਇੱਕ ਐਲੀਗੇਸ਼ਨ ਰੋੜੀ ਕਪੂਰੇ ਵੀ ਹੋਏ, ਮੈਨੂੰ ਆਂਹਦੇ ਤੂੰ dimpi Dhillon ਨੂੰ ਨੀ ਘੇਰ ਰਿਹਾ ਬਾਈ ਹਰੀਆ ਦੇ। ਮੈਂ ਕਿਹਾ ਬਾਈ ਕੋਈ ਨਹੀਂ, ਜਦੋਂ ਡਿੰਪੀ ਦੀ ਵਾਰੀ ਆਈ ਅਸੀਂ ਉਹਨੂੰ ਵੀ ਸਵਾਲ ਕਰ ਲਾਂਗੇ।
ਫਿਰ ਇਹਦਾ ਮਤਲਬ ਤੁਹਾਨੂੰ ਕਿਸੇ ਨੇ ਪਿੰਚ ਕਰਤਾ, ਤੁਸੀਂ ਤਾਜ dimpi Dhillon ਦੇ ਖਿਲਾਫ ਆ ਗਏ।
ਨਾ ਨਾ, ਇਹ ਗੱਲ ਨਹੀਂ ਬਾਈ, ਇਹ ਗੱਲ ਨਹੀਂ ਵੀ ਜਿਵੇਂ ਤੁਸੀਂ ਆਂਹਦੇ ਆ।
ਕਿਹਦੇ ਸਪਸ਼ਟੀਕਰਨ ਤਾਂ ਮਿਲੇ ਨਾ, ਤੁਹਾਨੂੰ ਕਿਸੇ ਨੇ ਪਿੰਚ
ਬੰਦੀ ਦਾ ਉੱਤੋਂ ਆ।
ਨਹੀਂ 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 ਨਾ ਵੀਰੇ,
ਕਰਤਾ। ਮੈਨੂੰ ਕੋਈ ਕਹੇ ਵੀ ਤੂੰ ਰਾਜੇ ਦੇ ਖਿਲਾਫ, ਮੈਂ ਰਾਜੇ ਦੇ ਬਾਹਰ ਚ ਆਵੜਾ, ਇਹਦਾ ਮਸਲਾ ਇਹਦਾ ਨਹੀਂ ਨਾ।
ਵੀਰੇ ਇੱਕ ਮਿੰਟ ਸ਼ਮਿੰਦਰ, ਜਿਵੇਂ ਤੂੰ ਆਂਹਦਾ ਵੀ ਅੰਕਲ ਦਾ ਭਲਾਈਆਂ ਨੇ ਦੇ ਵਿੱਚ ਨਹੀਂ ਘੇਰਿਆ, ਅਸੀਂ ਇਹ ਚੀਜ਼ ਨਹੀਂ, ਸਾਡਾ ਪੂਰੇ ਪੰਜਾਬ ਦੇ ਵਿੱਚ ਹੈ।
ਨਹੀਂ, ਤੁਹਾਨੂੰ ਲੋਕਾਂ ਨੇ ਸਵਾਲ ਕੀਤਾ ਜੈਤੋ।
ਅਸੀਂ ਇਹ ਨਹੀਂ ਆਂਹਦੇ ਕੱਲਾ ਜੈਤੋ ਘੇਰਿਆ, ਉਹ ਆਂਹਦੇ ਤੁਸੀਂ ਜੈਤੋ ਘੇਰ ਰਹੇ ਹੋ। ਕਈ ਭਰਾ ਹੁੰਦੇ ਆ ਪਿੰਡਾਂ ਦੇ ਵਿੱਚ ਪਾਰਟੀਆਂ ਦੇ ਨੇੜੇ ਵੀ ਤੁਸੀਂ ਤਾਂ ਇੱਥੇ ਘੇਰ ਲਿਆ ਯਾਰ, ਫਲਾਣੇ ਨੂੰ ਨਹੀਂ ਘੇਰ। ਜਿਹੜਾ ਸੱਤਾ 'ਚ ਹੋਊਗਾ ਉਹਨੂੰ ਸਾਰਿਆਂ ਨੂੰ ਸਵਾਲ ਹੋਣਗੇ। ਸਾਡਾ ਤਾਂ ਜਥੇਬੰਦੀ ਦਾ ਅਸੂਲ ਹੈ, ਠੀਕ ਹੈ। ਪਰ ਅਸੀਂ ਪਿੰਡ ਦੇ ਵਿੱਚ ਸਾਨੂੰ ਕੋਈ ਕੁਛ ਕਹਿ ਲੇ, ਅਸੀਂ ਆਪਦਾ ਭਾਈਚਾਰਾ ਸਾਂਝ ਨਹੀਂ ਤੋੜਦੇ, ਨਾ ਗਲਤ ਬੋਲਾਂਗੇ।
ਉੱਥੇ ਵੀ ਘੇਰਾਂਗੇ ਬਾਈ,
ਲੀਡਰਾਂ ਨੂੰ ਸਾਡਾ ਸਰਕਾਰ ਨੂੰ ਸਵਾਲ ਹਮੇਸ਼ਾ ਰਹੂਗਾ, ਚੱਕਾਂਗੇ, ਚੱਕਦੇ ਆਏ ਤੇ ਚੱਕਦੇ ਰਹਾਂਗੇ।
ਘੇਰਾਂਗੇ, ਘੇਰਾਂਗੇ ਪ੍ਰਧਾਨ ਆ ਅਸੀਂ।